ਭਾਜੀ, ਮੇਰੀ ਗੱਲ ਸੁਣੋ, ਜੇ ਭਾਈਚਾਰੇ ਤੇ ਸਾਡੇ ਨਾਲ ਖੜ ਗਏ, ਕੀ ਆਪਾਂ ਦੁਸ਼ਮਣੀ ਕੱਢਾਂਗੇ ਅਗਲੇ ਨਾਲ? ਅਗਲੇ ਬਾਰੇ ਗਲਤ ਬੋਲਾਂਗੇ? ਕੌਣ ਸੁਣੂਗਾ ਵੀਰੇ? ਮੈਂ ਨਹੀਂ ਸੁਣਦਾ। ਮੈਂ ਤਾਂ ਕਹਿੰਦਾ ਜਿੰਨੇ ਗੱਲ ਕਰਨੀ ਉਰੇ ਆ ਜਾਓ।
ਤਾਂ ਦਿੱਕਤ ਹੈਗੀ ਹੈ ਇੱਥੇ ਇੱਥੇ ਪਾਣੀ ਪੀਣ ਨੂੰ ਹੀ ਨਹੀਂ ਹੈਗਾ ਜੀ।
ਇੱਥੇ ਕੀ ਦਿੱਕਤ ਆ ਰਹੀ ਹੈ?
ਇੱਥੇ ਲਾਈਟ ਲਾਈਟ ਦੀ ਪ੍ਰੋਬਲਮ ਹੈ। ਲਾਈਟ ਨਹੀਂ ਹੋਏਗੀ ਤਾਂ ਪਾਣੀ ਕਿੱਥੋਂ ਆਏਗਾ? ਟਾਇਲਟ ਜੋਗਾ ਲੋਕਾਂ ਦੇ ਘਰੇ ਪਾਣੀ ਨਹੀਂ ਹੈਗਾ।
ਸਾਡੇ ਬੈਠੇ ਆ ਜਿਹਨੂੰ ਦੋ ਵਜੇ ਤੇ
ਸਾਡਾ ਸਾਡਾ ਕਾਉਂਸਲਰ ਖੜਾ, ਤੁਹਾਡੇ ਏਰੀਆ ਦਾ ਨਹੀਂ ਪਤਾ, ਸਾਡਾ ਇੱਕ ਕਾਉਂਸਲਰ ਭਰਾ ਖੜਾ।
ਸਾਡਾ ਭਰਾ ਆ, ਉਹ ਤਾਂ ਸਾਡੇ ਲਈ ਤਾਂ ਖੜਾ ਆ, ਉਹ ਭਰਾ ਉਹ ਰਿਸ਼ਤੇ ਦੇ ਨਾਤੇ ਖੜਾ ਆ।
ਦੂਜੇ ਵਾਰਡ ਦਾ ਕਾਉਂਸਲਰ ਉਧਰੋਂ ਇੱਧਰ ਆ।
ਬਿਲਕੁਲ, ਇਹ ਜਈ ਸਾਹਿਬ ਆਏ ਨੇ।
ਤਿੰਨ ਦਿਨ ਹੋ ਗਏ ਨੇ। ਵੈਸੇ ਤਾਂ ਮੁਹੱਲੇ ਨੂੰ ਦੋ ਤਿੰਨ ਮਹੀਨਿਆਂ ਤੋਂ ਇਹ ਦਿੱਕਤ ਆ ਰਹੀ ਹੈ ਵੀ ਦੋ ਮੁਹੱਲਿਆਂ ਨੂੰ ਇੱਕ ਟਰਾਂਸਫਾਰਮਰ ਤੋਂ ਸਪਲਾਈ ਦਿੱਤੀ ਜਾ ਰਹੀ ਹੈ। ਪੁਲੀ ਨਹੀਂ ਕ੍ਰੋਸ ਕਰਦਾ ਬੀਕੇ ਕਲੋਨੀ ਦੀ ਤੇ ਲਾਈਟ ਚੱਲ ਜਾਂਦੀ ਹੈ ਦੁਬਾਰਾ। ਇਸ ਗੱਲ ਤੋਂ ਪਰੇਸ਼ਾਨ ਹੋ ਕੇ ਐਮ ਨਾ ਕੋਈ ਇੱਥੇ ਐਮਐਲਏ ਸੁਣਵਾਈ ਕਰਦਾ ਜੀ, ਔਰ ਐਮਐਲਏ ਸਾਹਿਬ ਦਾ ਪੀਏ ਹੀ ਇੱਥੋਂ ਦੀ ਕਾਉਂਸਲਰ ਹੈ ਉਸ ਏਰੀਏ ਦੇ ਵਿੱਚੋਂ।
ਹਾਂਜੀ।
ਕਿਸ ਤਰ੍ਹਾਂ ਦੇ ਹਾਲਾਤ ਹੋਏ ਨੇ?
ਲਾਈਟ, ਪਾਣੀ ਕੁਝ ਵੀ ਨਹੀਂ ਹੈਗਾ। ਬਹੁਤ ਪਰੇਸ਼ਾਨ ਆਪਾਂ ਸਾਰੇ।
ਵੀ ਲਾਈਟ ਦੀ ਪ੍ਰੋਬਲਮ ਆ ਰਹੀ ਹੈ ਬਰਸਾਤ ਕਰਕੇ, ਇਹਨਾਂ ਦੀ ਨਾ ਤਾਰ ਪੈਣ ਵਾਲੀ ਹੈ।
ਅੱਛਾ।
ਉਹ ਤਾਰ ਕਿਹਾ ਹੋਇਆ ਸੀਗਾ, ਐਕਚੁਅਲੀ ਬਰਸਾਤ ਕਰਕੇ ਉਹ ਲੇਟ ਹੋ ਗਿਆ।
ਪੂਰੀ ਕਲੋਨੀ ਦੇ ਜੈਂਟਸ ਹੈਗੇ ਆ, ਇੱਧਰਲੇ ਪਾਸੇ ਘੁਮਾਓ। ਆਹ ਦੇਖੋ, ਇੱਕ ਇੱਕ ਬੰਦ ਇੱਕ ਇੱਕ ਲੇਡੀ ਉੱਥੇ ਖੜੀ ਹੈ ਘਰ ਦੀ।
ਸਾਡੇ ਏਰੀਏ ਦੇ ਵਿੱਚੋਂ ਜਿਹੜਾ ਹਰਿਆ ਹੋਇਆ ਐਮਐਲਏ ਸਾਹਿਬ ਦਾ ਚੇਲਾ ਆ, ਉਹਨੂੰ ਕਹਿਣਗੇ ਜੀ ਤੂੰ ਫੋਗਿੰਗ ਕਰਾ ਕੇ ਆ, ਕੌਂਸਲਰ ਅਕਾਲੀ ਦਲ ਫੋਗਿੰਗ ਨਹੀਂ ਕਰਾ ਸਕਦਾ।
ਸਰ, ਕੱਲ ਪਏਗੀ, ਅੱਜ ਨਹੀਂ ਪਏਗੀ? ਰਾਤ ਨੂੰ ਨਹੀਂ ਕੰਮ ਹੋ ਸਕਦਾ?
ਨਹੀਂ ਵੀਰੇ, ਰਾਤ ਨੂੰ ਨਹੀਂ, ਇਹਦੇ ਵਾਸਤੇ ਨਾ ਮਸ਼ੀਨ ਦੀ, ਉਹਦੀ ਜੇਸੀਬੀ ਦੀ ਵੀ ਲੋਡ ਪੈਣੀ ਹੈ, ਲੇਬਰ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਬੰਦੇ ਚਾਹੀਦੇ ਆ ਜੀ। ਮੋਟੀ ਤਾਰ ਪੈਣੀ ਹੈ, ਤੁਸੀਂ ਤਾਰ ਆ ਕੇ ਉਰੇ ਦੇਖ ਸਕਦੇ ਹੋ, ਚੈੱਕ ਕਰ ਲਓ, ਤਾਰ ਉਰੇ ਆ ਗਈ ਹੋਈ ਹੈ।
ਜਿਹੜੀ ਕਹਿੰਦੇ ਤਾਰ ਲੈ ਕੇ ਆਏ ਆ, ਉਹ ਜੇਈ ਦੀ ਆਪਣੀ ਵਰਡਿੰਗ ਹੈ ਕਿ ਇਹ ਘੱਟ ਹੈ। ਅਸੀਂ ਪਰਸੋਂ ਪਾਵਾਂਗੇ ਜੀ ਤਾਰ। ਅਸੀਂ ਮਰ ਜਾਈਏ ਹੋਰ ਤਿੰਨ ਦਿਨ ਗਰਮੀ ਦੇ ਵਿੱਚ?
ਕਿਹੜੇ ਸਿਆਸੀ ਆ?
ਇਹ ਸਾਰੇ ਸਿਆਸੀ ਨੇ, ਇਹ ਸਾਰੇ ਸਿਆਸੀ ਹੈ।
ਇੱਕ ਮਿੰਟ।
ਉਹ ਸਿਆਸੀ ਨਹੀਂ, ਉਹ ਫੈਮਿਲੀ ਆ।
ਪਹਿਲੇ ਸਿਆਸਤਦਾਨਾਂ ਤੋਂ ਡਰਦੇ ਨੇ ਇਹ।
ਸਤਿ ਸ਼੍ਰੀ ਅਕਾਲ ਜੀ। ਦੇਰ ਰਾਤ ਤਾਜਪੁਰ ਚੌਂਕ ਦੇ ਵਿੱਚ ਘਰ ਲੋਕਾਂ ਨੇ ਸੜਕ ਜਾਮ ਕੀਤੀ ਹੈ। ਆ ਦੱਸਿਆ ਜਾ ਰਿਹਾ ਹੈ ਤਿੰਨ ਦਿਨਾਂ ਤੋਂ ਮਹੱਲੇ ਦੇ ਵਿੱਚ ਲਾਈਟ ਨਹੀਂ ਆਈ, ਜਿਸ ਦੇ ਕਾਰਨ ਸਾਨੂੰ ਇਹ ਕਦਮ ਚੱਕਣਾ ਪਿਆ। ਮੇਰੇ ਨਾਲ ਅ, ਸ਼੍ਰੋਮਣੀ ਅਕਾਲੀ ਦਲ ਦੇ ਪਾਰਸ਼ਦ ਮੌਜੂਦ ਨੇ, ਅ, ਗੱਲਬਾਤ ਕਰਦੇ ਨੇ ਕੀ ਮਾਮਲਾ ਕੀ ਹੋ ਗਿਆ, ਕਿਉਂ ਰੋਡ ਸੜਕ ਜਾਮ ਕਰਨੀ ਪੈ ਗਈ। ਸਰ, ਕੀ ਕਾਰਨ ਹੋ ਗਿਆ ਕਮਲ ਜੀ ਜੋ ਸੜਕ ਜਾਮ ਕਰਨੀ ਪੈ ਗਈ? ਬੀਬੀਆਂ ਕੁਰਸੀਆਂ ਢਾ ਕੇ ਬੈਠੀਆਂ, ਕੀ ਪੂਰਾ ਮਾਮਲਾ ਹੋ ਗਿਆ?
ਪੂਰਾ ਮਾਮਲਾ ਇਹ ਹੈ ਜੀ, ਤਿੰਨ ਦਿਨ ਹੋ ਗਏ ਨੇ। ਵੈਸੇ ਤਾਂ ਮੁਹੱਲੇ ਨੂੰ ਦੋ ਤਿੰਨ ਮਹੀਨਿਆਂ ਤੋਂ ਇਹ ਦਿੱਕਤ ਆ ਰਹੀ ਹੈ ਵੀ ਦੋ ਮੁਹੱਲਿਆਂ ਨੂੰ ਇੱਕ ਟਰਾਂਸਫਾਰਮਰ ਤੋਂ ਸਪਲਾਈ ਦਿੱਤੀ ਜਾ ਰਹੀ ਹੈ, ਔਰ ਮੁਹੱਲਾ ਗੁਹਾਰ ਕਰ ਰਿਹਾ ਵੀ ਤੁਹਾਨੂੰ ਬਿਜਲੀ ਦੇ ਬਿੱਲ ਵੀ ਦਿੰਨੇ ਆ ਅਸੀਂ, ਕੋਈ ਮਾਫੀ ਵਾਲੇ ਸਲੈਬ ਦੇ ਵਿੱਚ ਨਹੀਂ ਹੈਗੇ, ਪਰ ਸਾਡੇ ਜਿਹੜੇ ਟਰਾਂਸਫਾਰਮਰ ਆ ਇੱਕ ਹੋਰ ਲਗਾਇਆ ਜਾਵੇ ਤਾਂ ਜੋ ਅਸੀਂ ਜਿਹੜੇ ਬਿਜਲੀ ਦਾ ਸੁੱਖ ਲੈ ਸਕੀਏ, ਵੀ ਇੱਕ ਟਰਾਂਸਫਾਰਮਰ ਸਾਡੇ ਹੋਰ ਲਵਾ ਦਿੱਤਾ ਜਾਵੇ। ਜਦੋਂ ਬਿਜਲੀ ਵਾਲਾ ਆਂਦਾ ਆ ਤੇ ਵੀਰੋ ਉਹ ਪੁਲੀ ਨਹੀਂ ਕ੍ਰੋਸ ਕਰਦਾ ਬੀਕੇ ਕਲੋਨੀ ਦੀ ਤੇ ਲਾਈਟ ਚੱਲ ਜਾਂਦੀ ਹੈ ਦੁਬਾਰਾ। ਇਸ ਗੱਲ ਤੋਂ ਪਰੇਸ਼ਾਨ ਹੋ ਕੇ ਐਮ ਨਾ ਕੋਈ ਇੱਥੇ ਐਮਐਲਏ ਸੁਣਵਾਈ ਕਰਦਾ ਜੀ, ਔਰ ਐਮਐਲਏ ਸਾਹਿਬ ਦਾ ਪੀਏ ਹੀ ਇੱਥੋਂ ਦੀ ਕਾਉਂਸਲਰ ਹੈ ਉਸ ਏਰੀਏ ਦੇ ਵਿੱਚੋਂ। ਔਰ ਇੰਨੇ ਮਾੜੇ ਹਾਲਾਤ ਹੋ ਚੁੱਕੇ ਆ ਨਾ ਸਰਕਾਰਾਂ ਦੇ, ਐਮਐਲਏ ਸਾਹਿਬ ਦਾ ਪੀਏ ਉੱਥੇ ਆ ਕੇ ਬੈਠਾ ਆ, ਇੰਨਾ ਹੰਕਾਰ ਦੇ ਵਿੱਚ ਆ ਚੁੱਕਿਆ, ਉਹ ਕਹਿੰਦਾ ਜੀ ਮੇਰੇ ਕੋਲ ਚੱਲ ਕੇ ਆਓ, ਮੈਂ ਤੁਹਾਡੇ ਕੋਲ ਚੱਲ ਕੇ ਨਹੀਂ ਆਣਾ। ਮੈਂ ਉਸ ਵੀਰ ਨੂੰ ਬੇਨਤੀ ਕਰਨੀ ਚਾਹੁੰਦਾ, ਵੀਰ ਇਹਨਾਂ ਲੋਕਾਂ ਕੋਲ ਹੱਥ ਜੋੜ ਜੋੜ ਕੇ ਤੁਸੀਂ ਵੋਟਾਂ ਮੰਗੀਆਂ ਸੀ। ਐਮਐਲਏ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਲੋਕਾਂ 'ਚ ਸਾਲ ਬਾਅਦ ਤੁਸੀਂ ਦੁਬਾਰਾ ਜਾਣਾ ਆ, ਤੇ ਬਾਈ ਜੀ ਤੁਹਾਨੂੰ ਲੋਕਾਂ ਨੇ ਬਾਅਦ 'ਚ ਮੂੰਹ ਨਹੀਂ ਲਾਣਾ। ਮੇਰੀ ਬੇਨਤੀ ਹੈ ਇੱਥੇ ਆਓ। ਤੁਸੀਂ ਜੇਈ ਸਾਹਿਬ ਨੂੰ, ਐਸਡੀਓ ਸਾਹਿਬ ਨੂੰ, ਐਕਸੀਅਨ ਸਾਹਿਬ ਨੂੰ ਰੋਕਦੇ ਪਏ ਹੋ ਵੀ ਭਾਈ ਉੱਥੇ ਤਾਰ ਲੈ ਕੇ ਨਹੀਂ ਜਾਣੀ, ਜੇ ਮੈਂ ਜਾਊਂਗਾ ਤਾਂ ਤਾਰ ਲੈ ਕੇ ਜਾਣੀ ਆ।
ਇਹ ਇਹ ਗੱਲਾਂ ਕਿਹਨੇ ਕਹੀਆਂ?
ਇਹ ਜਿਹੜੇ ਝਾੜੂ ਦੇ ਪਾਰਸ਼ਦ ਨੇ ਉਸ ਏਰੀਏ 'ਚੋਂ ਮੌਜੂਦਾ ਐਮਐਲਏ ਸਾਹਿਬ ਦੇ ਜਿਹੜੇ ਪੀਏ ਨੇ।
ਅੱਛਾ ਅ, ਕਮਲ ਜੀ, ਕਿਹੜੀ ਏਰੀਏ ਦੀ ਬੱਤੀ ਗਈ ਹੈ? ਕਿੰਨੇ ਕੁ ਦੇਰ ਤੱਕ ਅ, ਬੱਤੀ ਗੁੱਲ ਰਹੀ ਹੈ? ਕਿੰਨ ਕੀ ਮਾਮਲਾ ਹੋ ਗਿਆ ਸੀ?
ਤਿੰਨ ਦਿਨਾਂ ਤੋਂ ਲਾਈਟ ਨਹੀਂ ਆ ਰਹੀ। ਜੇ ਲਾਈਟ ਠੀਕ ਕਰਦੇ ਆ ਤਾਂ ਤੁਹਾਨੂੰ ਦੱਸੀ ਨਾ ਵੀ ਦੋ ਚਾਰ ਮਿੰਟ ਟਿਕਦੀ ਆ ਲਾਈਟ ਤੇ ਚਲੇ ਜਾਂਦੀ ਆ। ਮਤਲਬ ਇੰਨਾ ਬੁਰਾ ਹਾਲ ਹੈ। ਔਰ ਲੋਕਾਂ ਦੀ ਗੁਹਾਰ ਨੂੰ ਐਮਐਲਏ ਸਾਹਿਬ ਲਈ ਸਾਰੀਆਂ ਗੱਲਾਂ ਛੱਡੋ, ਐਮਐਲਏ ਸਾਹਿਬ ਦੀ ਸਰਕਾਰ ਹੋਵੇ, ਐਮਐਲਏ ਸਾਹਿਬ ਮੌਜੂਦਾ ਹੋਣ, ਮੌਜੂਦਾ ਮੌਜੂਦਾ ਆਮ ਆਦਮੀ ਪਾਰਟੀ ਦਾ ਕਾਉਂਸਲਰ ਹੋਵੇ ਤੇ ਸਰਦਾਰ ਜੀ ਇੱਕ ਟਰਾਂਸਫਾਰਮਰ ਨਾ ਲੱਗੇ, ਲੱਖ ਦੀ ਲਾਹਨਤ ਆ ਤੁਹਾਡੇ ਤੇ, ਇੱਕ ਟਰਾਂਸਫਾਰਮਰ ਨਾ ਲੱਗੇ।
ਆਮ ਆਦਮੀ ਪਾਰਟੀ।
ਉੱਦਾਂ ਤੁਸੀਂ ਸਾਡੇ ਸਾਡੇ ਏਰੀਏ ਦੇ ਵਿੱਚੋਂ
ਜੀ ਜੀ
ਸਾਡੇ ਏਰੀਏ ਦੇ ਵਿੱਚੋਂ ਜਿਹੜਾ ਹਰਿਆ ਹੋਇਆ ਐਮਐਲਏ ਸਾਹਿਬ ਦਾ ਚੇਲਾ ਆ, ਉਹਨੂੰ ਕਹਿਣਗੇ ਜੀ ਤੂੰ ਫੋਗਿੰਗ ਕਰਾ ਕੇ ਆ, ਕਾਉਂਸਲਰ ਅਕਾਲੀ ਦਲ ਫੋਗਿੰਗ ਨਹੀਂ ਕਰਾ ਸਕਦਾ। ਤੇ ਮੈਂ ਐਮਐਲਏ ਸਾਹਿਬ ਨੂੰ ਬੇਨਤੀ ਕਰਦਾ, ਤੁਹਾਡਾ ਜਿੱਤਿਆ ਹੋਇਆ ਕਾਉਂਸਲਰ ਆ ਉੱਥੋਂ, ਉਹ ਤਾਂ ਲੋਕਾਂ ਦਾ ਪਤਾ ਵੀ ਨਹੀਂ ਲੈਂਦਾ ਹੁੰਦਾ ਜਿੰਦੇ ਹੋ ਕਿ ਮਰ ਗਏ ਹੋ। ਮੈਂ ਆਵਾਮ ਨੂੰ ਬੇਨਤੀ ਕਰਦਾ ਲੁਧਿਆਣੇ ਸ਼ਹਿਰ ਦੀ ਨੂੰ ਵੀ ਜਾਗੋ, ਜਿਹੜੀ ਗਲਤੀ ਦੋ ਹਜ਼ਾਰ ਬਾਈ ਚ ਕੀਤੀ ਉਹ ਸਤਾਈ ਚ ਨਾ ਕਰਿਓ। ਔਰ ਲੋਕਾਂ ਔਰ ਜਿੰਨੀ ਦੇਰ ਤੱਕ ਸਾਡਾ ਇਹ ਮਸਲਾ ਹੱਲ ਨਹੀਂ ਹੁੰਦਾ ਇਹ ਧਰਨਾ ਜਾਰੀ ਰਹੂਗਾ, ਚਾਹੇ ਇੱਕ ਦਿਨ ਲੱਗੇ ਚਾਹੇ ਦੋ ਦਿਨ ਲੱਗੇ, ਰੋਡ ਨਹੀਂ ਚੱਲੂ।
ਹੂੰ ਅੱਛਾ, ਐਸਡੀਓ ਸਾਹਿਬ ਨੂੰ ਕੋਈ ਫੋਨ ਲਗਾਇਆ, ਕੋਈ ਐਕਸੀਅਨ ਨੂੰ ਫੋਨ ਲਗਾਇਆ, ਕੋਈ ਮੁੱਦ- ਮੌਕੇ ਤੇ ਪਹੁੰਚਿਆ? ਤਿੰਨ ਦਿਨ ਹੋ ਗਏ, ਤੁਸੀਂ ਦੱਸਿਆ ਸਮਾਂ ਹੋ ਗਿਆ ਤਿੰਨ ਦਿਨ ਦਾ, ਕੋਈ ਵੀ ਪਹੁੰਚਿਆ ਹੋਵੇ, ਲਾਈਟ ਠੀਕ ਕੀਤੀ ਹੋਵੇ, ਕਦੀ ਲਾਈਟ ਆਈ ਹੋਵੇ?
ਕੋਈ ਮੌਕੇ ਤੇ ਨਹੀਂ ਆਇਆ ਜੀ। ਜੇਈ ਮੋਹਿਤ ਜੀ ਮੌਕੇ ਤੇ ਪਹੁੰਚੇ ਨੇ ਔਰ ਉਹਨਾਂ ਨੇ ਤਾਰ ਮੰਗਵਾਈ ਹੈ।
ਉਹ ਤਾਰ ਅੱਧੀ ਆਈ ਹੈ, ਹੁਣੇ ਗੱਲ ਹੋਈ,
ਔਰ
ਆਏ ਨੇ, ਮੌਜੂਦੇ ਨੇ ਇੱਥੇ?
ਉਹ ਕਹਿੰਦੇ
ਇੱਥੇ ਆਏ ਹੋਏ ਨੇ?
ਹਾਂਜੀ
ਹਾਂ ਹੈਗੇ ਆ, ਖੜੇ ਆ
ਕਿੱਥੇ
ਹਾਂਜੀ ਸੁਣੋ ਸੁਣੋ
ਇੱਥੇ, ਇੱਥੇ ਹੀ ਖੜੇ ਸੀਗੇ, ਆ ਪਿੱਛੇ ਖੜੇ ਆ, ਬੁਲਾਓ ਉਹਨਾਂ ਨੂੰ।
ਕਿੱਥੇ ਖੜੇ? ਕਿੱਥੇ ਜਈ ਸਾਹਿਬ ਕਿੱਥੇ ਗਏ ਨੇ?
ਉਹ ਚਲੇ ਗਏ ਉਧਰ।
ਅੱਛਾ, ਉੱਧਰ ਚਲੇ ਗਏ।
ਤਾਰ ਜਿਹੜੀ ਲੈ ਕੇ ਆਏ ਆ ਨਾ, ਜਿਹੜੀ ਕਹਿੰਦੇ ਤਾਰ ਲੈ ਕੇ ਆਏ ਆ, ਉਹ ਜੇਈ ਦੀ ਆਪਣੀ ਵਰਡਿੰਗ ਹੈ ਕਿ ਇਹ ਘੱਟ ਹੈ। ਅਸੀਂ ਪਰਸੋਂ ਪਾਵਾਂਗੇ ਜੀ ਤਾਰ, ਅਸੀਂ ਮਰ ਜਾਈਏ ਹੋਰ ਤਿੰਨ ਦਿਨ ਗਰਮੀ ਦੇ ਵਿੱਚ। ਕਮਾਲ ਦੀ ਗੱਲ ਹੈ, ਜਦੋਂ ਲਾ- ਜਦੋਂ ਦੇਖ ਲਓ ਫੋਨ ਕਰੀਏ, ਪੰਜ ਮਿੰਟ ਦਾ ਕਰੀਏ, ਦਸ ਮਿੰਟ ਦਾ ਕਰੀਏ, ਬੱਚਿਆਂ ਨੂੰ ਇੱਕ ਸੌ ਦੋ ਤੋਂ ਬੁਖਾਰ ਚੜਿਆ ਪਿਆ, ਘਰੇ ਪਾਣੀ ਨਹੀਂ ਹੈ, ਲਾਈਟ ਨਹੀਂ ਹੈ, ਕਿੱਥੇ ਜਾਈਏ ਅਸੀਂ?
ਜੇ ਲਾਈਟ ਆਂਦੀ ਹੈ ਤਾਂ ਬਿਲਕੁਲ ਡਿਮ ਆਂਦੀ ਹੈ, ਫਿਰ ਕਹਿੰਦੇ ਆ ਜੀ ਆ ਰਹੇ ਆ ਦੁਬਾਰਾ, ਦਸ ਮਿੰਟ ਚ ਆ ਰਹੇ, ਪੰਦਰਾਂ ਮਿੰਟ ਚ ਆ ਰਹੇ ਆ, ਪਰ ਆਂਦਾ ਕੋਈ ਨਹੀਂ ਹੈ, ਸੁਣਵਾਈ ਕੋਈ ਨਹੀਂ ਹੈਗੀ।
ਅਸੀਂ ਮਜਬੂਰੀ ਦੇ ਵਿੱਚ ਇਹ ਕਦਮ ਚੁੱਕਿਆ, ਅਸੀਂ ਮਜਬੂਰੀ ਦੇ ਵਿੱਚ ਇੱਥੇ ਖੜੇ ਆ। ਸਾਨੂੰ ਲੋੜ ਨਹੀਂ ਹੈਗੀ ਕਿ ਅਸੀਂ ਆਪਣਾ ਘਰ ਛੱਡ ਕੇ ਰੋਡਾਂ ਦੇ ਉੱਤੇ ਆਈਏ। ਸਾਰੀ ਤੁਸੀਂ ਸਾਰੇ ਪਾਸੇ ਸਾਰੇ ਪਾਸੇ ਕੈਮਰਾ ਘੁਮਾਓ, ਸਾਰੇ ਪਾਸੇ ਪੂਰੀ ਕਲੋਨੀ ਦੀ ਲੇਡੀਜ਼ ਹੈਗੀਆਂ, ਪੂਰੀ ਕਲੋਨੀ ਦੇ ਜੈਂਟਸ ਹੈਗੇ ਆ, ਇੱਧਰਲੇ ਪਾਸੇ ਘੁਮਾਓ, ਆਹ ਦੇਖੋ, ਇੱਕ ਇੱਕ ਬੰਦ ਇੱਕ ਇੱਕ ਲੇਡੀ ਉੱਥੇ ਖੜੀ ਹੈ ਘਰ ਦੀ ਕਿ ਸਾਨੂੰ ਪਾਣੀ ਲਾਈਟ ਨਹੀਂ ਹੈ।
ਸਾਡੇ ਬੱਚੇ ਵੀ ਦੇਖੋ, ਸਾਡੇ ਬੱਚੇ ਵੀ ਨਾਲ ਖੜੇ ਆ।
ਜਿਹਨੂੰ ਮਰਜ਼ੀ ਪੁੱਛ ਲਓ ਤੁਸੀਂ, ਜਿਹੜੀ ਮਰਜ਼ੀ ਲੇਡੀ ਨੂੰ ਪੁੱਛ ਲਓ ਵੀ ਕਿੰਨੇ ਦਿਨ ਤੋਂ ਲਾਈਟ ਨਹੀਂ ਹੈ ਜਾਂ ਆ ਰਹੀ ਹੈ ਪੰਜ ਮਿੰਟ ਆਂਦੀ ਹੈ, ਪੰਦਰਾਂ ਘੰਟੇ ਲਾਈਟ ਨਹੀਂ। ਇੱਕ ਦਿਨ ਸਾਡੇ ਇੱਕ ਵਾਰੀ ਬੱਤੀ ਬੱਤੀ ਘੰਟੇ ਲਾਈਟ ਨਹੀਂ ਸੀ।
ਹੁਣ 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 ਪਤਾ ਲੱਗਿਆ ਐਮਐਲਏ ਸਾਹਿਬ ਦਾ ਪੀਏ ਜਿਹੜਾ ਪਾਰਸ਼ਦ ਹੈ, ਉਹ ਜੇਈ ਸਾਹਿਬ ਨੂੰ ਤਾਰ ਦੇ ਕੇ ਜਾ ਰਿਹਾ। ਮੈਂ ਪੁੱਛ
ਰਿਕਾਰਡਿੰਗ ਹੈਗੀ ਹੈ, ਸੁਣੀ ਸੁਣਾਈਏ ਮਾੜੀ।
ਮੈਂ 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 ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਪੀਏ ਸਾਹਿਬ ਤੁਸੀਂ ਆਪਣੇ ਘਰੋਂ ਲੈ ਕੇ ਆਏ ਹੋ, ਜੇਈ ਨੇ ਸਟੋਰ ਚੋਂ ਮੰਗਾਈ ਹੈ ਤੇ ਤੁਸੀਂ ਉਹਨੂੰ ਸੁਰਖਰੂ ਕਰ ਰਹੇ ਹੋ ਉਹਨਾਂ ਨੂੰ।
ਨਹੀਂ, ਇਹ ਕਹਿੰਦੇ ਨੇ, ਇਹ ਇਹਨਾਂ ਦੀ ਵਰਡਿੰਗ ਹੈ ਕਿ ਦੂਸਰੇ ਵਾਰਡ ਦਾ ਕਾਉਂਸਲਰ ਇੱਥੇ ਆ ਕੇ ਖੜੇ ਆ, ਐਜ਼ ਏ ਭਾਈਚਾਰੇ ਨੂੰ ਉਹ ਖੜੇ ਆ ਸਾਡੇ ਨਾਲ।
ਉਹ ਵੀ ਉਹ ਵੀ
ਤੁਸੀਂ ਆਪਣੇ ਵਾਰਡ ਦੇ ਹੋ ਕੇ ਤੇ ਤੁਸੀਂ ਇੱਥੇ ਖੜੇ, ਤੁਸੀਂ ਐਮਐਲਏ ਹੋ ਕੇ ਨਹੀਂ ਇੱਥੇ ਖੜੇ, ਕਾਉਂਸਲਰ ਹੋ ਕੇ ਨਹੀਂ ਹੋਣੇ।
ਪੰਜਾਬ ਦੇ ਉੱਤੇ ਵੈਸੇ ਹੀ ਬੜੀ ਆਫਤ ਆਈ ਹੋਈ ਹੈ ਹੜ੍ਹਾਂ ਦੇ ਕਾਰਨ, ਤੇ ਉਸ ਤੋਂ ਇਹ ਹ- ਆ- ਆਫਤ ਆ ਗਈ ਹੋਈ ਹੈ ਪੰਜਾਬ ਦੇ ਲੁਧਿਆਣੇ ਦੇ ਵਿੱਚ।
ਮੈਂ ਉਹੀ ਤਾਂ ਅਸੀਂ ਕਹਿ ਰਹੇ ਹਾਂ ਨਾ ਜੀ, ਉੱਥੇ ਤਾਂ ਚਲੋ ਪਾਣੀ ਛੇ ਛੇ ਪੰਜ ਪੰਜ ਫੁੱਟ ਹੈਗਾ ਤਾਂ ਦਿੱਕਤ ਹੈਗੀ ਹੈ, ਇੱਥੇ ਇੱਥੇ ਪਾਣੀ ਪੀਣ ਨੂੰ ਹੀ ਨਹੀਂ ਹੈਗਾ ਜੀ।
ਇੱਥੇ ਕੀ ਦਿੱਕਤ ਆ ਰਹੀ ਹੈ?
ਇੱਥੇ ਲਾਈਟ ਲਾਈਟ ਦੀ ਪ੍ਰੋਬਲਮ ਹੈ, ਲਾਈਟ ਨਹੀਂ ਹੋਏਗੀ ਤਾਂ ਪਾਣੀ ਕਿੱਥੋਂ ਆਏਗਾ? ਟਾਇਲਟ ਜੋਗਾ ਲੋਕਾਂ ਦੇ ਘਰੇ ਪਾਣੀ ਨਹੀਂ ਹੈਗਾ, ਕਿੱਥੇ ਜਾਈਏ ਅਸੀਂ?
ਕਿਹੜਾ ਕਿਹੜਾ ਮਹੱਲਾ ਸੀਗਾ?
New Vijay Nagar, B K colony, Tajpur road.
ਸਾਰੀ
ਆ ਸਾਰੇ ਮਹੱਲਾ ਖੜਾ ਹੈ, ਸਾਰੀ ਕਲੋਨੀ ਪੂਰਾ ਮਹੱਲਾ ਖੜਾ ਹੋਇਆ ਇੱਥੇ। ਦੇਖ ਲਓ, ਪੁੱਛ ਲਓ ਉਹਨਾਂ ਨੂੰ ਕਿੱਲੇ ਕਿੱਲੇ ਨੂੰ ਵੀ ਕੀ ਦਿੱਕਤ।
ਮਹੱਲਾ ਖੜਾ ਸੀ, ਹਲਕੇ ਨੂੰ ਇਨਵਾਈਟ ਕਰਦੇ ਨੇ, ਪੂਰਾ ਹਲਕੇ ਨੂੰ।
ਅਸੀਂ ਆਪ ਬੁਲਾਇਆ ਇਹਨਾਂ ਨੂੰ, ਅਸੀਂ ਆਪ ਇਹਨਾਂ ਨੂੰ ਫੋਨ ਕਰਕੇ ਬੁਲਾਇਆ ਹੈ ਕਿ ਭਾਈ ਸਾਡੀ ਸੁਣਵਾਈ ਨਹੀਂ ਹੋ ਰਹੀ, ਤੁਸੀਂ ਆਓ ਵੀਰ ਜੀ, ਆ ਕੇ ਸਾਡਾ ਹੱਲ ਕਰੋ।
ਹਲਕੇ ਨੂੰ ਬੁਲਾਇਆ।
ਜੇ ਉਹ ਆ ਕੇ ਬਹਿ ਗਏ ਤੇ ਕਹਿੰਦੇ
ਤਾਰ ਲਿਆਂਦੀ ਗਈ।
ਹਾਂਜੀ।
ਜਦੋਂ ਤਾਰ ਲਿਆਂਦੀ ਰਹੀ, ਅਸੀਂ ਚਾਰ ਘੰਟੇ ਹੋ ਗਏ ਰੋਡ ਤੇ ਬੈਠੇ ਨੂੰ, ਉਦੋਂ ਕੌਂਸਲਰ ਸਾਹਿਬ ਨਹੀਂ ਆਏ।
ਚਾਰ ਘੰਟੇ ਪੁਲੀ ਜਾਮ ਕਰੀ ਰੱਖੀ।
ਜਦੋਂ ਤਾਰ ਆ ਗਈ ਹੈਂਡਓਵਰ, ਅੱਧੀ ਆਈ ਹੈ।
ਉਹ ਵੀ ਅੱਧੀ ਆਈ ਹੈ,
ਉਹ ਗਲੀ ਵਿੱਚ ਸਿਰਫ ਦਿਖਾਣ ਆ ਰਹੇ ਕਿ ਤਾਰ ਮੈਂ ਲਿਆਂਦੀ ਹੈ। ਤਾਰ ਜਦ ਗਈ ਸਾਡੇ ਬਦੌਲਤ ਆਈ ਹੈ।
ਕਹਿੰਦੇ ਦਾ ਕੰਮ ਨਹੀਂ
ਅਸੀਂ ਬੈਠੇ ਆ ਦੋ ਵਜੇ ਦੇ ਬੈਠੇ ਆ ਰੋਡ ਦੇ ਉੱਪਰ।
ਕੰਮ ਕਰੀ ਹੋ ਕ- ਕੰਮ ਕਰੇ ਕੋਈ ਹੋਰ, ਫਲ ਕੋਈ ਹੋਰ।
ਹਾਂ, ਉਹ ਜਈ ਸਾਹਿਬ ਨੂੰ ਪੁੱਛੋ, ਹੈਂਡਓਵਰ ਕਰ ਰਿਹਾ ਉਹ ਬੰਦਾ, ਪਤਾ ਕੀ ਕਰ ਰਿਹਾ ਵੈਡਿੰਗ?
ਅੱਛਾ।
ਕਹਿੰਦਾ ਜਿੰਨੇ ਗੱਲ ਕਰਨੀ ਮੈਨੂੰ ਇੱਥੇ ਆ ਕੇ ਕਰੋ। ਕੀ ਅਸੀਂ ਉਹਦੇ ਪਿਓ ਦੇ ਨੌਕਰ ਆ?
ਅਸੀਂ ਇੱਥੇ ਲਗਾਇਆ ਉਹਨਾਂ ਨੇ ਇੱਥੇ।
ਮਤਲਬ ਕਿ ਤੁਸੀਂ ਪਾਰਸ਼ਦ ਬਣਾਇਆ ਵਾ ਕਿ ਉਹਨਾਂ ਨੂੰ ਕਿੱਦਾਂ ਤੁਸੀਂ ਵੋਟਾਂ ਚ?
ਹਾਂ, ਅਸੀਂ ਵੋਟਾਂ ਪਾਈਆਂ, ਜਿਤਾਇਆ, ਸਾਰਾ ਕੁਝ ਕੀਤਾ। ਕੀ ਅਸੀਂ ਆਪਣੀ ਮਾੜੇ ਟਾਈਮ ਨੂੰ ਕੀਤਾ? ਭਾਜੀ ਮੇਰੀ ਗੱਲ ਸੁਣੋ, ਜੇ ਭਾਈਚਾਰੇ ਤੇ ਸਾਡੇ ਨਾਲ ਖੜ ਗਏ, ਕੀ ਆਪਾਂ ਦੁਸ਼ਮਣੀ ਕੱਟਾਂਗੇ ਅਗਲੇ ਨਾਲ? ਅਗਲੇ ਬਾਰੇ ਗਲਤ ਬੋਲਾਂਗੇ? ਕੌਣ ਸੁਣੂਗਾ ਵੀਰੇ? ਮੈਂ ਨਹੀਂ ਸੁਣਦਾ। ਮੈਂ ਤਾਂ ਕਹਿੰਦਾ ਜਿੰਨੇ ਗੱਲ ਕਰਨੀ ਉਰੇ ਆ ਜਾਓ।
ਹੁਣ ਅਸੀਂ ਇੱਥੇ ਆ ਕੇ ਤੇ ਕਹਿ ਰਹੇ ਕਿ ਤੁਸੀਂ ਉੱਥੇ ਆਓ, ਕਿਉਂ ਆਈਏ?
ਜਦੋਂ ਅਸੀਂ ਉੱਥੇ ਸੀ ਉਦੋਂ ਤੱਕ ਉੱਥੇ ਕੋਈ ਨਹੀਂ ਆਇਆ। ਜਦੋਂ ਅਸੀਂ ਇੱਥੇ ਪਹੁੰਚੇ ਆ ਤਾਂ ਹੁਣ ਕਿਹਾ ਜਾ ਰਿਹਾ ਕਿ ਕਾਉਂਸਲਰ ਸਾਹਿਬ ਉੱਥੇ ਅਗਰ ਆ ਗਏ ਆ, ਇੱਥੇ ਕਿਉਂ ਨਹੀਂ ਆ ਰਹੇ?
ਇਹ ਦੋ ਦੋ ਕਦਮਾਂ ਦਾ ਰਸਤਾ ਕਿਉਂ ਨਹੀਂ ਆਏ?
ਇੱਥੇ ਆ ਕੇ ਸਾਨੂੰ ਕਿਉਂ ਨਹੀਂ ਪੁੱਛ ਰਹੇ? ਕਿਸੇ ਨੂੰ ਕਿਉਂ ਨਹੀਂ ਪੁੱਛ ਰਹੇ ਲੋਕਾਂ ਨੂੰ ਕਿ ਪ੍ਰੋਬਲਮ ਕੀ ਹੈ, ਮੈਂ ਖੜਾ ਆ ਤੁਹਾਡੇ ਲਈ।
ਇਹ ਕਹਿੰਦੇ ਆਮ ਆਦਮੀ ਦੀ ਸਰਕਾਰ ਹੈ।
ਬਟ ਉਹ ਖੜਾ ਹੀ
ਇਹ ਇਹ ਕਹਿੰਦੇ ਸੀ ਆਮ ਆਦਮੀ ਦੀ ਸਰਕਾਰ ਹੈ ਜੀ, ਸਾਨੂੰ ਨਹੀਂ ਲੋੜ। ਇਹ ਆਮ ਆਦਮੀ ਹੀ ਹੈ ਜਿਹੜੇ ਆਪਣੇ ਘਰ ਦੀ ਬੱਚਿਆਂ ਨੂੰ ਛੋੜ ਕੇ ਇਕੱਲੀ ਇਕੱਲੀ ਜਨਾਨੀ ਘਰ ਦੀ ਅੱਜ ਰੋਡ ਦੇ ਉੱਤੇ ਆ ਗਈ ਹੈ ਇਹਨਾਂ ਦੀ ਬਦੌਲਤ।
ਤੁਸੀਂ ਕਹਿ ਰਹੇ ਸੀ?
ਮੈਂ ਕਹਿੰਦਾ ਫਿੱਟ ਲਾਣ ਤੇ ਇਹ ਜੀ ਸਰਕਾਰ ਤੇ।
ਅੱਛਾ।
ਜੰਮ ਕੇ ਬੰਦਾ ਕਦੀ ਨਾ ਵੋਟ ਪਾਵੇ ਇਹਨਾਂ ਨੂੰ।
ਅੱਛਾ ਕਮਲ ਜੀ, ਜੇਈ ਸਾਹਿਬ ਨੂੰ ਫੋਨ ਲਗਾਇਆ ਜਾਵੇ ਮਾੜਾ ਜਿਹਾ, ਔਨ ਰਿਕਾਰਡ ਔਨ ਲਾਈਵ ਚੱਲਦਾ ਪਿਆ।
ਨਹੀਂ, ਜੇਈ ਸਾਹਿਬ ਤਾਂ ਇੱਥੇ ਹੀ ਹੈ ਸਾਡੇ ਕੋਲ ਹੀ। ਜੇਈ ਸਾਹਿਬ ਤਾਂ ਸਾਡੇ
ਉਹ ਉਧਰ ਗਏ ਆ ਉਹਨਾਂ ਕੋਲ।
ਉਹ
ਕਾਉਂਸਲਰ ਕੋਲ ਗਏ ਆ।
ਚਲੋ ਉਧਰ ਗਏ ਆ, ਅਸੀਂ ਆਪਣਾ ਤਾਂ ਕੰਮ ਕਰੀਏ ਨਾ ਇੱਥੇ ਕਰਕੇ, ਕਿਉਂਕਿ ਲੋਕਾਂ ਦੀ ਦਿੱਕਤ ਹੈ, ਕਿਉਂਕਿ ਮੀਡੀਆ ਇੱਥੇ ਆਇਆ ਹੋਇਆ ਹੈ ਨਾ, ਆਪਾਂ ਇਹਨਾਂ ਦਾ ਹੱਲ ਤਾਂ ਕਰੀਏ ਨਾ।
ਹੁਣ ਕਾਉਂਸਲਰ ਸਾਹਿਬ ਕਹਿੰਦੇ ਆ ਜੀ ਸਾਡੇ ਕੋਲ ਆ ਕੇ ਇੱਥੇ ਗੱਲ ਕਰੋ, ਕਿ ਅਸੀਂ ਉਹਦੇ ਪਿਓ ਦੇ ਨੌਕਰ ਬੈਠੇ ਆ ਕਿ ਅਸੀਂ ਚੱਲ ਕੇ ਆਈਏ? ਅਸੀਂ ਦੋ ਵਜੇ ਦੇ ਉਰੇ ਖੜੇ ਆ, ਪਾਗਲ ਆ।
ਅੱਛਾ, ਇਲੈਕਸ਼ਨ ਦੇ ਟਾਈਮ ਤਾਂ ਅ, ਚੱਲ ਕੇ ਆਉਂਦੇ।
ਉਦੋਂ ਝੋਲੀ ਅੱਡਦੇ ਆ ਉਦੋਂ।
ਇੱਕ ਇੱਕ ਘਰ ਜਾਇਆ ਜਾਂਦਾ, ਡੋਰ ਟੂ ਡੋਰ ਇੱਕ ਇੱਕ ਘਰ ਜਾਇਆ ਜਾਂਦਾ। ਹੁਣ ਸਾਰੇ ਘਰ ਬਾਹਰ ਖੜੇ ਆ ਤਾਂ ਉਹਨਾਂ ਕੋਲ ਇੱਕ ਕਦਮ ਨਹੀਂ ਆਇਆ ਜਾ ਰਿਹਾ।
ਸਾਡੀ ਕਾਹਦੀ ਗਲਤੀ ਹੈ? ਸਾਡਾ ਰਸਤਾ ਰੋਕਿਆ ਹੈ, ਸਾਡੀ ਮਾਂ ਬਿਮਾਰ ਆ, ਅਸੀਂ ਦਵਾਈ ਲੈਣ ਜਾਣਾ ਆ।
ਜਿਨ੍ਹਾਂ ਨੇ ਦਵਾਈ ਲੈ ਜਾਣਾ, ਅਸੀਂ ਦਵਾਈ ਵਾਸਤੇ ਰਸਤਾ ਦੇ ਰਹੇ ਹਾਂ, ਨਿਕਲੋ।
ਹਾਂਜੀ, ਨਾਗਪਾਲ ਦੇ ਦਵਾਈ ਲੈਣ ਜਾਣਾ ਆ।
ਇਹ ਇਹ ਸਰ ਇਹ ਕਹਿ ਰਹੇ ਆ ਕਿ ਚਾਰ ਦਿਨ ਤੋਂ ਲਾਈਟ ਨਹੀਂ ਹੈਗੀ।
ਹਾਂਜੀ, ਚਾਰ ਦਿਨ ਤੋਂ ਲਾਈਟ ਨਹੀਂ ਆ ਰਹੀ, ਤੁਸੀਂ ਬਿਜਲੀ ਦਫ਼ਤਰ ਜਾ ਕੇ ਧਰਨਾ ਲਾਓ ਨਾ, ਇੱਥੇ ਧਰਨਾ ਲਾਉਣ ਦਾ ਕੀ
ਭਾਜੀ ਫੋਨ ਕਰਕੇ
ਅਸੀਂ
ਮਤਲਬ ਹੈ?
ਦੇਖ ਲਿਆ,
ਜਾਇਆ, ਅਸੀਂ ਜਾਇਆ।
ਅਸੀਂ ਜਾ
ਆਓ ਦੇਖ ਲਿਆ,
ਇਹ
ਕੋਈ ਬਿਮਾਰ ਆ, ਕੋਈ ਸ਼ਿਮਾਰ ਆ, ਇੱਥੋਂ ਨਿਕਲਣਾ
ਆਓ ਲਿਆਓ,
ਨਹੀਂ ਨਹੀਂ, ਜਿਹੜਾ ਬਿਮਾਰ ਹੈ ਉਹਨੂੰ ਅਸੀਂ ਨਿਕਲਣ ਦੇ
ਇਹਨਾਂ ਨੇ ਰਸਤਾ ਬੰਦ ਕੀਤਾ ਹੈ।
ਮਾਰੇ ਲਿਆਓ,
ਰਹੇ ਹਾਂ।
ਆਏ ਆ।
ਕਿੱਥੇ ਨਿਕਲਣ ਦੇ ਰਹੇ ਹੋ?
ਲਿਆਓ, ਕਿਹੜਾ ਬਿਮਾਰ ਹੈ?
ਆਓ ਲਿਆਓ, ਲਿਆਓ, ਚਲੋ ਕੌਣ ਆ ਬਿਮਾਰ ਹੈ?
ਲਿਆਓ, ਲਿਆਓ, ਕਿਹੜਾ ਬਿਮਾਰ ਹੈ? ਚਲੋ
ਚਲੋ।
ਪਹਿਲਾਂ ਪਤਾ ਤੇ ਲੱਗੇ ਕਿਹੜਾ ਬਿਮਾਰ ਹੈ, ਲੈ ਕੇ ਆਓ, ਰਸਤਾ ਦਿਓ।
ਠੀਕ ਹੈ,
ਅਸੀਂ ਐਂਬੂਲੈਂਸ ਵੀ ਕੱਢ ਰਹੇ ਹਾਂ ਔਰ ਅਸੀਂ ਜਿਹੜਾ ਬਿਮਾਰ ਹੈ
ਕਾਉਂਸਲਰ ਸਾਹਿਬ ਦੇ ਨਾਲ ਤਿੰਨ ਚਾਰ ਬੰਦੇ ਆਏ ਆ, ਉਹ ਸਾਨੂੰ ਪਤਾ ਕੀ ਵਰਡਿੰਗ ਕਹਿ ਰਹੇ ਆ ਕਿ ਚੱਲ ਕੇ ਆਓ ਸਾਡੇ ਕੋਲ, ਉੱਥੇ ਆ ਕੇ ਗੱਲ ਕਰੋ, ਕਿ ਅਸੀਂ ਉਹਦੇ ਪਾਪੇ ਦੇ ਨੌਕਰ ਬੈਠੇ ਆ।
ਕੀ ਕਹਿ ਰਹੇ? ਅੱਛਾ, ਕੌਂਸਲਰ ਹੈਗੇ? ਕੌਂਸਲਰ ਸਾਹਿਬ ਦਾ ਨੰਬਰ ਹੈਗਾ? ਉਹ ਬਿਲਕੁਲ ਕੌਂਸਲਰ ਜਿਹੜੇ ਇੱਥੇ ਨੇ, ਕਿਹੜੇ ਕੌਂਸਲਰ ਨੇ?
ਦਿਓ ਜੀ ਨੰਬਰ, ਗੋਪੀ ਜੀ ਦਾ ਨੰਬਰ ਦਿਓ। ਅਸ਼ਵਨੀ।
ਅਸ਼ਵਨੀ। ਕੀ ਕਿਹੜਾ ਵਾਰਡ ਨੰਬਰ ਹੈ?
ਹਾਂਜੀ, ਵਾਰਡ ਨੰਬਰ ਸੋਲਾਂ।
ਵਾਰਡ ਨੰਬਰ ਸੋਲਾਂ ਦੇ ਅਸ਼ਵਨੀ ਦੇ ਨਾਲ ਗੱਲਬਾਤ ਕਰਾਂਗੇ ਕਿ ਜਿਹੜੇ ਆਰੋਪ ਲਾਏ ਜਾ ਰਹੇ ਆ ਕਿ ਚੱਲ ਕੇ ਆਣਾ, ਜਦੋਂ ਇਲੈਕਸ਼ਨ ਹੁੰਦੇ ਆ ਉਦੋਂ ਘਰ ਘਰ ਡੋਰ ਟੂ ਡੋਰ ਜਿਹੜੇ ਕੀ ਆ ਮਿਲਿਆ ਜਾਂਦਾ ਲੋਕਾਂ ਦੇ ਨਾਲ, ਤੇ ਉਦੋਂ ਕਿਹਾ ਜਾਂਦਾ ਕਿ ਤੁਸੀਂ ਸਾਡੇ ਨਾਲ ਚੱਲੋ, ਤੇ ਜਦੋਂ ਅੱਜ ਦੇ- ਲੋਕਾਂ ਨੂੰ ਲੋਕਾਂ ਦੀ ਵਾਰੀ ਹੈ ਮਦਦ ਮੰਗਣੀ ਤੇ ਉਹ ਕਹਿ ਰਹੇ ਕਿ ਸਾਡੇ ਘਰ ਚੱਲ ਕੇ ਆਓ।
ਬਾਈ ਜੀ, ਅੱਗੇ ਤਾਂ ਮੰਤਰੀ ਆਉਂਦੇ ਆ, ਹਾਲੇ ਤੱਕ ਤਾਂ ਪੁਲਿਸ ਹੀ ਨਹੀਂ ਪਹੁੰਚੀ ਇੱਥੇ।
ਇਹ ਇਹ
ਜਿਹਨੇ ਟ੍ਰੈਫਿਕ ਕਲੀਅਰ ਕਰਾਉਣਾ ਉਹੀ ਨਹੀਂ ਪਹੁੰਚੀ, ਬਾਕੀ ਤਾਂ ਬਹੁਤ ਦੂਰ ਦੀ ਗੱਲ ਆ।
ਉਹ ਭਾਜੀ, ਤੁਸੀਂ ਪੁਲਿਸ ਦੀ ਗੱਲ ਕਰਦੇ,
ਮੰਤਰੀ ਨੂੰ ਛੱਡੋ ਤੁਸੀਂ,
ਉਹ ਸਾਡੇ ਕੋਲ ਕਾਉਂਸਲਰ
ਵੀਨੂੰ ਦੋ ਵਜੇ ਦੇ ਬੈਠੇ ਆ,
ਸਾਡੇ ਇੱਕ ਸਾਡਾ
ਦੋ ਕਦਮ ਤੇ ਕਾਉਂਸਲਰ ਖੜਾ, ਉਹ ਨਹੀਂ ਆ ਰਿਹਾ।
ਵੀਨੂੰ ਦੋ ਵਜੇ ਦੇ।
ਸਾਡਾ ਕਾਉਂਸਲਰ ਖੜਾ, ਤੁਹਾਡੇ ਏਰੀਆ ਦਾ ਨਹੀਂ ਪਤਾ, ਸਾਡਾ ਇੱਕ ਕਾਉਂਸਲਰ ਭਰਾ ਖੜਾ।
ਉਹ ਤਾਂ ਸਾਡਾ ਭਰਾ ਆ, ਉਹ ਤਾਂ ਸਾਡੇ ਲਈ ਤਾਂ ਖੜਾ ਆ, ਉਹ ਭਰਾ ਉਹ ਰਿਸ਼ਤੇ ਦੇ ਨਾਤੇ ਖੜਾ ਆ।
ਉਹ ਭਰਾ ਦੂਜੇ ਉਹ ਦੂਜੇ ਉਹ ਦੂਜੇ ਵਾਰਡ ਦਾ ਕਾਉਂਸਲਰ ਉਧਰੋਂ ਇੱਧਰ ਆ ਗਿਆ।
ਬਿਲਕੁਲ, ਇਹ ਜਈ ਸਾਹਿਬ ਆਏ ਨੇ?
ਨਹੀਂ ਨਹੀਂ ਭਾਜੀ, ਇਹ ਸਾਡੇ ਭਾਈ,
ਹਾਂਜੀ,
ਸਾਡੇ ਦੂਜੇ ਵਾਰਡ ਦਾ
ਜਈ ਸਾਹਿਬ ਦਾ ਨੰਬਰ ਦਿਓ।
ਇਹ ਸਾਡੇ ਇਹ ਸਾਡੇ ਭਾਈਚਾਰੇ ਦੇ ਆਏ ਨੇ, ਕੀ ਇਹਨਾਂ ਨੇ ਮਾੜਾ ਕੀਤਾ ਸਾਡਾ?
ਕਾਉਂਸਲਰ ਇੱਧਰ ਆ ਕੇ ਖੜ ਗਿਆ ਲੋਕਾਂ ਦੀ ਮਦਦ ਲਈ। ਜਿਹੜਾ ਏਰੀਆ ਦਾ ਕਾਉਂਸਲਰ ਉਹ ਨਹੀਂ ਪਹੁੰਚਿਆ।
ਭਾਜੀ, ਜੇ ਇਹ ਭਾਈ ਸਾਹਿਬ ਆਏ ਨੇ ਸਾਡੇ ਭਾਈਚਾਰੇ ਤੇ, ਇਹਨਾਂ ਨੇ ਮਾੜਾ ਕੀਤਾ ਕਿਸੇ ਦਾ?
ਅਸੀਂ ਕੀ ਚੱਟਣਾ ਇਹਨਾਂ ਨੂੰ, ਝਾੜੂ ਵਾਲਿਆਂ ਨੂੰ?
ਕੀ ਅਸੀਂ ਇਹਨਾਂ ਦੀ ਸਪੋਰਟ ਨਹੀਂ ਕਰਦੇ? ਇਹ ਭਾਈਚਾਰੇ ਤੇ ਆਏ ਨੇ ਸਾਡੇ ਨਾਲ।
ਹੂੰ
ਅਗਲਾ ਕਹਿ ਰਿਹਾ ਜੀ ਤੁਸੀਂ ਉਹਨਾਂ ਨੂੰ ਬੁਲਾ ਰਹੇ ਹੋ ਜੀ, ਕੀ ਅਸੀਂ ਹੁਣ ਆਪਣਾ ਨਹੀਂ ਦੇਖਾਂਗੇ?
ਹੂੰ ਹੂੰ
ਮਦਦ ਲਈ ਆਇਆ, ਉਹਨੇ ਉਹਨੇ ਕੁਝ ਵੀ ਨਹੀਂ ਕਿਹਾ ਆ ਕੇ ਕਿਸੇ ਨੂੰ।
ਮਦਦ ਲਈ ਆਇਆ ਅਗਲਾ, ਦੋ ਵਜੇ ਦਾ ਆ ਕੇ ਸਾਡੇ ਨਾਲ ਬੈਠਾ, ਕੀ ਪਾਗਲ ਆ ਉਹ ਜਾਂ ਸਾਡੇ ਬੱਚੇ ਪਾਗਲ ਆ?
ਹੂੰ ਤੇ ਨੰਬਰ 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 ਤਾਂ ਦੋ, ਕੀ ਹੈ ਕੀ ਹੈ?
ਦਿਓ ਜੀ।
ਲਓ ਅ
ਨੌਂ ਸੱਤ
ਹੂੰ
ਭਾਈ ਇਹ ਚੱਕਣਾ ਹੀ ਨਹੀਂ ਫੋਨ।
ਦੇ ਫੋਨ।
ਸ਼ਰਮਾ ਗੋਪੀ।
ਅ, ਅਸ਼ਵਨੀ ਸ਼ਰਮਾ ਵਾਰਡ ਨੰਬਰ ਸੋਲਾਂ ਦੇ ਅ, ਆਮ ਆਦਮੀ ਪਾਰਟੀ ਤੋਂ ਪਾਰਸ਼ਦ ਨੇ ਇਸ ਮਹੱਲੇ ਦੇ, ਤੇ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਕਰੀਬਨ ਤਿੰਨ ਦਿਨ ਤੋਂ ਲਾਈਟ ਨਹੀਂ ਆ ਰਹੀ, ਖਾਣਾ ਪੀਣਾ ਪਾਣੀ ਇਹਦੇ ਅ, ਦੌਰਾਨ ਕੀ ਵਾਸ਼ਰੂਮ ਜਾਣ ਤੱਕ ਵੀ ਜਿਹੜੀ ਕੀ ਹੈ ਪਾਣੀ ਨਹੀਂ ਹੈਗਾ। ਕੀ ਐਸਾ ਕਾਰਨ ਰਹਿ ਗਿਆ ਹੈਗਾ? ਕਿਉਂਕਿ ਬੀਤੇ ਹੜ੍ਹਾਂ ਦੀ ਮਾਰ ਦੇ ਨਾਲ ਪੰਜਾਬ ਜਿਹੜਾ ਜੂਝ ਰਿਹਾ ਵੀ ਨਜ਼ਰ ਆ ਰਿਹਾ, ਤੇ ਦੂ- ਦੂਜੇ ਪਾਸੇ ਲੋਕ ਤਰਾਹੀ ਤਰਾਹੀ ਕਰੇ। ਅ, ਅਸ਼ਵਨੀ ਜੀ, ਅਸ਼ਵਨੀ ਜੀ, ਯੂਐਮ ਬੇਲੀ ਗੱਲ ਕਰ ਰਿਹਾ ਸੀਗਾ Ludhiana Live ਤੋਂ ਜਰਨਲਿਸਟ।
ਹਾਂਜੀ ਹਾਂਜੀ।
ਅਹ ਤੁਸੀਂ ਦੋ ਮਿੰਟ ਬਾਅਦ ਕਾਲ ਕਰ ਲਓਗੇ, ਦੂਸਰੇ ਫੋਨ ਤੇ ਬਿਜ਼ੀ ਨੇ।
ਨਹੀਂ। ਹਾਂਜੀ,
ਦੂਸਰੇ ਫੋਨ ਤੇ ਬਿਜ਼ੀ ਨੇ।
ਅਸ਼ਵਨੀ ਜੀ ਦੀ ਗੱਲ ਕਰ ਰਹੇ?
ਮੈਂ ਉਹਨਾਂ ਦਾ ਭਤੀਜਾ ਗੱਲ ਕਰ ਰਿਹਾ। ਜਾਂ ਦੋ ਮਿੰਟ ਤੁਸੀਂ ਹੋਲਡ ਦਾ
ਲਾਈਵ ਚੱਲ ਰਿਹਾ ਸਰ, ਬੰਦੇ ਕਾਫੀ ਜੁੜੇ ਹੋਏ ਨੇ, ਦੇਖ ਰਹੇ ਨੇ, ਅਸ਼ਵਨੀ ਜੀ ਨੂੰ ਦੇਖਣਾ ਚਾਹ ਰਹੇ ਨੇ।
ਭਾਜੀ ਦੇਖੋ, ਅਸੀਂ ਕੱਢ
ਹਾਂਜੀ, ਹਾਂਜੀ।
ਅਹ ਇਹ ਕਾਰਨ ਕੀ ਹੈ?
ਕਢਾ ਰਿਹਾ ਜਿਹੜਾ ਬੰਦਾ ਕਹਿ ਰਿਹਾ।
ਇਹ ਕਾਰਨ ਕੀ ਹੈ ਸਰ, ਲਾਈਟ ਨਹੀਂ ਆ ਰਹੀ ਹੈਗੀ?
ਤੁਹਾਡੀ ਅਸ਼ਵਨੀ ਜੀ ਨਾਲ ਹੀ ਗੱਲ ਕਰਾ ਰਿਹਾ ਜੀ।
ਕਰਾਓ ਜੀ, ਕਰਾਓ ਜੀ, ਪਲੀਜ਼ ਪਲੀਜ਼ ਸਰ।
ਕਰੋ ਕਰੋ ਹੈਂਡ।
ਇਹ ਲਾਈਵ ਜਰੀਆ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ
ਸ਼ਰਮਾ ਜੀ ਨੇ ਫੋਨ ਨਹੀਂ ਚੱਕਣਾ, ਜਿੰਨਾ ਮਰਜ਼ੀ ਜ਼ੋਰ ਲਾ ਲਓ ਤੁਸੀਂ।
ਅੱਛਾ, ਇਹ ਚੱਕ ਲਿਆ ਫੋਨ?
ਫੋਨ ਚੱਕਿਆ ਭਾਜੀ ਦੂਜੇ।
ਕਿਸੇ ਅਨਨੋਨ ਪਰਸਨ ਨੇ।
ਅੱਛਾ।
ਮੇਰੇ ਫੋਨ ਤੋਂ ਕਰ ਲਓ, ਮੇਰਾ ਉਹਨਾਂ ਕੋਲ ਨੰਬਰ ਬਕਾਇਦਾ ਸੇਵ ਆ, ਮੇਰਾ ਫੋਨ ਵੀ ਅਟੈਂਡ ਨਹੀਂ ਹੋਊਗਾ।
ਕਾਰਨ?
ਅਨਨੋਨ ਪਰਸਨ ਹੋਊਗਾ।
ਤੁਹਾਡੇ ਸਾਹਮਣੇ ਹੀ ਹੈ।
ਹੈਲੋ, ਅਰੇ ਹੁਣ ਹੀ ਗੱਲ ਕਰ ਰਹੇ ਹਾਂ।
ਸਰਕਾਰ ਹੈ ਮੌਕੇ ਦੀ। ਸਰਕਾਰ ਹੈ ਮੌਕੇ ਦੀ।
ਅੱਛਾ, ਹੈਲੋ ਹੈਲੋ ਹੈਲੋ।
ਲੋ ਜੀ ਲੋ।
ਹੈਲੋ
ਉਧਰੋਂ ਫੋਨ ਯਾਰ।
ਹੈਲੋ
ਹੈਲੋ।
ਹੈਲੋ ਅਸ਼ਵਨੀ ਜੀ।
ਹਾਂਜੀ ਹਾਂਜੀ ਹਾਂਜੀ।
ਯੁਵਮ ਬੇਰੀ ਗੱਲ ਕਰ ਰਿਹਾ ਸੀਗਾ Ludhiana Live ਤੋਂ ਜਰਨਲਿਸਟ।
ਹਾਂਜੀ ਹਾਂਜੀ ਭਾਜੀ।
ਇਹ ਚਾਰ ਦਿਨ ਤੋਂ ਲਾਈਟ ਨਹੀਂ ਆ ਰਹੀ ਨਿਊ ਨਿਊ ਵਿਜੇ ਨਗਰ ਦੇ ਵਿੱਚ, ਕੀ ਮਾਮਲਾ ਕੀ ਹੈ ਜੀ? ਕਿਉਂ ਨਹੀਂ ਆ ਰਹੀ ਲਾਈਟ ਸਰ?
ਕੀ ਨਾਮ ਹੈ ਸਰ ਤੁਹਾਡਾ?
ਯੁਵਮ ਬੇਰੀ ਨਾਮ ਕਰ ਰਹੇ, ਯੁਵਮ ਬੇਰੀ ਨਾਮ ਹੈ ਜੀ ਮੇਰਾ।
ਯੁਵਮ ਬੇਰੀ ਜੀ, ਤੁਹਾਨੂੰ ਵੀ ਪਤਾ ਵੈ ਵੀ ਲਾਈਟ ਦੀ ਪ੍ਰੋਬਲਮ ਆ ਰਹੀ ਹੈ ਬਰਸਾਤ ਕਰਕੇ, ਇਹਨਾਂ ਦੀ ਨਾ ਤਾਰ ਪੈਣ ਵਾਲੀ ਹੈ।
ਹੂੰ। ਅੱਛਾ।
ਉਹ ਤਾਰ ਕਿਹਾ ਹੋਇਆ ਸੀਗਾ, ਐਕਚੁਅਲੀ ਬਰਸਾਤ ਕਰਕੇ ਉਹ ਲੇਟ ਹੋ ਗਿਆ।
ਅੱਛਾ।
ਤੁਸੀਂ ਬਰਸਾਤ ਕਰਕੇ ਸਾਰਾ ਨਾ ਏਰੀਆ ਫਾਲਟ ਪਿਆ ਹੋਇਆ ਸੀਗਾ, ਤੁਹਾਨੂੰ ਵੀ ਪਤਾ ਵੈ।
ਚਾਰ ਦਿਨ ਚਾਰ ਦਿਨ ਲੱਗਦੇ ਸਰ?
ਤੇ ਬਾਕੀ- ਆ ਤਿੰਨ ਚਾਰ ਦਿਨ ਹੋ ਗਏ ਸੀਗੇ ਜੀ।
ਨਹੀਂ, ਚਾਰ ਦਿਨ ਲੱਗਦੇ ਸਰ, ਤੇ ਤੁਹਾਡੇ ਕੋਲ ਕੋਈ ਉਕਤਾ ਪ੍ਰਬੰਧ ਨਹੀਂ ਕਰਾਏ ਗਏ ਮਹੱਲੇ ਵਾਸੀਆਂ ਵਾਸਤੇ?
ਤੇ ਔਰ-
ਕਿਉਂਕਿ ਮਹੱਲੇ ਵਾਸੀਆਂ ਨੇ ਕਾਫੀ ਉਮੀਦਾਂ ਨਾਲ ਤੁਹਾਨੂੰ ਚੁਣਿਆ।
ਪੱਤਰਕਾਰ ਸਾਹਿਬ, ਤੁਹਾਨੂੰ ਵੀ ਪਤਾ ਹੈਗਾ ਵੈ ਵੀ ਲਾਈਟ ਬਿਜਲੀ ਦੇ ਵਿੱਚ ਅਹ ਬਰਸਾਤ ਦੇ ਵਿੱਚ ਬਿਜਲੀ ਵਾਲੇ ਵੀ ਆਖਰ ਇਨਸਾਨ ਨੇ।
ਜੀ।
ਠੀਕ ਹੈ, ਬਰਸਾਤ ਇੰਨੀ ਬੰਦਰੀ, ਤੁਸੀਂ ਵੀ ਤੁਹਾਨੂੰ ਵੀ ਪਤਾ ਇਸ ਚੀਜ਼ ਦਾ।
ਜੀ।
ਠੀਕ ਹੈ, ਉਹ ਕਰਤੇ, ਤਾਰ ਵੀ ਆ ਗਈ ਹੈ, ਹੁਣ ਸਵੇਰ ਤੋਂ ਇਹਨਾਂ ਦਾ ਕੰਮ ਸ਼ੁਰੂ ਹੋ ਜਾਊਗਾ ਜੀ।
ਇਹ ਇਹਦੀ ਮਹੱਲੇ ਵਾਲੇ ਦਾ ਆਰੋਪ ਹੈ ਕਿ ਕਹਿ ਰਹੇ ਕਿ ਅ, ਕੌਂਸਲਰ ਸਾਹਿਬ ਕਹਿ ਰਹੇ ਤੁਸੀਂ ਮੇਰੇ ਕੋਲ ਚੱਲ ਕੇ ਆਓ, ਤਾਰ ਲੈ ਕੇ ਜਾਓ, ਇਹੋ ਜਿਹੀ ਕੋਈ ਅ, ਤੁਸੀਂ ਕਹੇ ਕੁਛ?
ਨਹੀਂ, ਕੋਈ ਨਹੀਂ ਜੀ, ਮੈਂ ਮੈਂ ਏਰੀਆ ਦੇ, ਮੈਂ ਦੇਖੋ, ਮੈਂ ਨਾ ਮੌਕੇ ਤੇ ਖੜਾ, ਮੈਂ ਮੈਂ ਮਹੱਲੇਦਾਰ ਹਾਂ ਇਹਨਾਂ ਦਾ, ਮੈਂ ਇਹਨਾਂ ਦਾ ਪਰਿਵਾਰ ਦਾ ਮੈਂਬਰ ਹਾਂ।
ਜੀ।
ਕੁਝ ਰਾਜਨੀਤਿਕ ਬੰਦੇ ਇੱਥੇ ਦਾ ਮਾਹੌਲ ਖਰਾਬ ਕਰ ਰਹੇ ਨੇ।
ਜੀ।
ਮੈਂ ਔਰ ਤੁਸੀਂ ਉਰੇ ਪੁੱਛ ਸਕਦੇ ਹੋ ਬਈ ਮੈਂ ਤੁਹਾਨੂੰ ਆਪਣਾ ਫੋਨ ਵੀ ਦਿਖਾ ਸਕਦਾ ਮੈਂ।
ਜੀ। ਜੀ।
ਜਦੋਂ ਵੀ ਇਹਨਾਂ ਨੂੰ ਕੋਈ ਦਿੱਕਤ ਆਈ ਹੈ, ਚਾਹੇ ਰਾਤ ਨੂੰ ਆਈ ਹੈ, ਮੈਂ ਹਰ ਟਾਈਮ ਫੋਨ ਚੱਕਿਆ, ਚਾਹੇ ਦੋ ਵਜੇ ਹੈ, ਚਾਹੇ ਢਾਈ ਵਜੇ ਹੈ।
ਜੀ।
ਇਹ ਇਹ ਤੁਸੀਂ ਜਿੰਨੀ ਵੀ ਲੇਡੀਜ਼ ਹੈ, ਤੁਸੀਂ ਉਹਨਾਂ ਨੂੰ ਪੁੱਛ ਸਕਦੇ ਹੋ। ਮੈਂ ਇਹਨਾਂ ਦਾ ਪਰਿਵਾਰ ਦਾ ਮੈਂਬਰ ਹੈ, ਮੇਰਾ ਹੱਕ ਹੈ ਇਹਨਾਂ ਦੀ ਸੇਵਾ ਕਰਨਾ। ਇਹਨਾਂ ਨੇ ਮੇਰੀ ਸੇਵਾ ਲਾਈ ਹੈ ਔਰ ਮੈਂ ਏਦਾਂ ਹੀ ਸੇਵਾ ਕਰਾਂਗਾ। ਮੈਂ ਇਹਨਾਂ ਦੇ ਏਰੀਆ ਦੇ ਵਿੱਚ ਖੜਾ, ਮੈਂ ਮੈਂ ਏਰੀਆ ਕਲੋਨੀ ਦੇ ਵਿੱਚ ਹੀ ਹਾਂ, ਬੀਕੇ ਕਲੋਨੀ 'ਚ ਤਾਰ ਲਵਾਤੀ ਹੈ ਜੀ।
ਅੱਛਾ, ਤੇ ਕਿੰਨੇ ਕੁ ਦੇਰ ਬਾਅਦ ਆ ਜਾਊਗੀ ਸਰ ਲਾਈਟ? ਕਿਉਂਕਿ ਬਹੁਤ ਰੋਡ ਜਾਮ ਕੀਤਾ ਪਿਆ, ਕਾਫੀ ਲੋਕਾਂ ਨੂੰ ਵੀ ਦਿੱਕਤ ਪਰੇਸ਼ਾਨੀ ਆ ਰਹੀ ਹੈ।
ਇਹਨਾਂ ਦੀ ਲਾਈਟ ਤਾਂ ਹੈਗੀ ਹੈ ਜੀ ਕਦ ਦੀ ਜੀ।
ਲਾਈਟ ਤਾਂ ਹੁਣ ਆ ਜੂਗੀ, ਛੇ ਘੰਟੇ ਫਿਰ ਨਹੀਂ ਆਣੀ, ਅੱਧੇ ਘੰਟੇ ਬਾਅਦ।
ਉਹ ਕਹਿੰਦੇ ਅੱਧੇ ਘੰਟੇ ਬਾਅਦ ਲਾਈਟ ਹੀ ਨਹੀਂ ਆਣੀ।
ਲਾਈਟ ਤਾਂ ਹੁਣ ਆ ਜੂਗੀ ਆਉਣ ਨੂੰ।
ਸਰ ਸਰ ਤਾਰ ਪੈ- ਤਾਰ ਆ ਗਈ ਹੈ, ਸਵੇਰੇ ਇਹਨਾਂ ਦਾ ਕੰਮ ਸ਼ੁਰੂ ਹੋ ਜਾਊਗਾ।
ਬਾਈ ਜੀ, ਮੈਂ ਇੱਕ ਗੱਲ ਕਰ ਲਵਾਂ?
ਸਵੇਰੇ ਇਹਨਾਂ ਦਾ ਕੰਮ ਸ਼ੁਰੂ ਹੋ ਜਾਊਗਾ ਜੀ।
ਸਵੇਰੇ ਪੱਕੀ ਗੱਲ ਹੈ ਸਰ? ਤੁਸੀਂ ਤੁਸੀਂ ਵਾਅਦਾ ਦਾਵਾ ਕਰ ਰਹੇ ਹੋ? ਕਿਉਂਕਿ ਕਿਉਂਕਿ ਸਾਰੇ ਸਾਰੇ ਲੋਕ ਜੁੜੇ ਹੋਏ ਨੇ, ਬਹੁਤ ਜ਼ਿਆਦਾ ਲੋਕ ਜੁੜੇ ਹੋਏ ਨੇ।
ਸਰ, ਮੈਂ ਸਵੇਰੇ ਦਸ ਵਜੇ ਬੀਕੇ ਕਲੋਨੀ ਦੇ ਵਿੱਚ ਪਹੁੰਚ ਜਾਵਾਂਗਾ, ਸਾਢੇ ਦਸ ਵਜੇ ਮੈਂ ਰਾਈਟ ਟਾਈਮ ਇੱਥੇ ਆ ਜਾਵਾਂਗਾ।
ਮਤਲਬ ਕਿ ਅੱਜ ਦੀ ਅੱਜ ਦੀ ਰਾਤ ਹੈ ਸੜਕ ਤੇ ਕੱਟਣ?
ਸਰ ਜੀ ਨਹੀਂ, ਰਾਤ ਨਹੀਂ, ਲਾਈਟ ਹੈਗੀ ਹੈ ਇਹਨਾਂ ਦੇ ਘਰੇ, ਇੱਕ ਇੱਕ ਬੰਦੇ ਦੇ ਘਰੇ ਲਾਈਟ ਹੈਗੀ ਹੈ ਜੀ।
ਇਹ ਤਾਂ ਕਹਿ ਰਹੇ ਕਿ ਅਸੀਂ ਪਾਣੀ ਤੋਂ ਵੀ ਮੁਮਤਾਜ ਹੋਏ ਪਏ ਹਾਂ।
ਸਰ, ਲਾਈਟ ਗਈ ਸੀਗੀ, ਜੇ ਲਾਈਟ ਆਊਗੀ ਤਾਂ ਹੀ ਟਿਊਬਵੈਲ ਚੱਲੂਗਾ। ਟਿਊਬਵੈਲ ਚਲਾਉਣ ਦੀ ਲਾਈਟ ਆਈ, ਮੈਂ ਉਰੇ ਖੜਾ, ਆ ਜਾਂਦੀ, ਮੈਂ ਦਿਖਾ ਦਿੰਦਾ ਜੀ।
ਅੱਛਾ ਸਰ, ਜਿਹੜੇ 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 ਅੱਛਾ ਸਰ, ਜਿਹੜੇ ਅਧਿਕਾਰੀ ਨੇ ਉਹ ਪਹਿਲੇ ਸੁੱਤੇ ਹੋਏ ਸੀਗੇ?
ਅਧਿਕਾਰੀ ਸੁੱਤੇ ਨਹੀਂ ਹੋਏ ਸੀ, ਅਧਿਕਾਰੀ ਵੀ ਕਿਸੇ ਨਾ ਕਿਸੇ ਪਾਸੇ ਲੱਗੇ ਹੋਏ ਸੀਗੇ।
ਸਰ, ਬਿਜਲੀ ਮਹਿਕਮਾ, ਸਰ ਅਸ਼ਵਨੀ ਜੀ, ਬਿਜਲੀ ਮਹਿਕਮਾ, ਸੌਰੀ, ਬਿਜਲੀ ਮਹਿਕਮਾ ਬਹੁਤ ਵੱਡਾ ਵਾ। ਅਰੋੜਾ ਸਾਹਿਬ ਨੂੰ ਜ਼ਿੰਮੇਵਾਰੀ ਦਿੱਤੀ ਬੜੀ ਅ, ਪੰਜਾਬ ਸਰਕਾਰ ਦੇ ਵੱਲੋਂ, ਪਰ ਇੰਨਾ ਕੁ ਟਾਈਮ ਤਾਂ ਸਰ ਲੱਗਦਾ ਹੀ ਨਹੀਂ ਹੁੰਦਾ।
ਬਿਲਕੁਲ।
ਸਾਡੇ ਵੀ ਘਰੇ ਸਾਡੇ ਵੀ ਘਰ ਨੇ, ਅਸੀਂ ਵੀ ਘਰੇ ਲਾਈਟਾਂ ਆਉਂਦੀਆਂ ਸਾਡੇ ਜਾਂਦੀਆਂ ਨੇ।
ਹੂੰ ਚਲੋ, ਇਹਨਾਂ ਦੀ ਨਾ ਤਾਰ ਦੀ ਪ੍ਰੋਬਲਮ ਸੀਗੀ।
ਜੀ। ਸਰ, ਤਾਰ, ਸਰ ਮੈਨੂੰ ਸਰ ਮੈਨੂੰ ਇੱਕ ਇੱਕ ਸਵਾਲ ਜਨਤਾ ਵੱਲੋਂ ਹੈ, ਮੇਰਾ ਨਹੀਂ, ਜਨਤਾ ਦਾ ਸਵਾਲ ਹੈ ਕਿ ਕਿੰਨੀ ਕੁ ਦੇਰ ਲੱਗਦੀ ਤਾਰ ਪਹੁੰਚ, ਕੇਬਲ ਤਾਰ ਕਿੰਨੀ ਲੱਗਦੀ ਹੈ?
ਕੇਬਲ ਤਾਰ ਇਹਨਾਂ ਦੀ ਪੂਰੀ ਗਲੀਆਂ 'ਚ ਪੈਣੀ ਆ, ਤਿੰਨ ਚਾਰ ਗਲੀਆਂ ਹੈਗੀਆਂ ਵੈ ਔਰ ਸਾਰੀਆਂ ਗਲੀਆਂ 'ਚ ਤਾਰ ਪਏਗੀ ਜੀ।
ਅੱਛਾ ਜੀ।
ਤੇ ਕੱਲ ਤਾਰ ਪੈਣੀ ਸ਼ੁਰੂ ਹੋ ਜਾਏਗੀ ਜੀ ਇਹਨਾਂ ਦੀ।
ਕਿੰਨੀ ਕੁ ਸਰ, ਕੱਲ ਪਏਗੀ, ਅੱਜ ਨਹੀਂ ਪਏਗੀ? ਰਾਤ ਨੂੰ ਨਹੀਂ ਕੰਮ ਹੋ ਸਕਦਾ?
ਨਹੀਂ ਵੀਰੇ, ਰਾਤ ਨੂੰ ਨਹੀਂ, ਇਹਦੇ ਵਾਸਤੇ ਨਾ ਮਸ਼ੀਨ ਦੀ, ਉਹਦੀ ਜੇਸੀਬੀ ਦੀ ਵੀ ਲੋੜ ਪੈਣੀ ਹੈ, ਲੇਬਰ ਵੀ ਘੱਟੋ ਘੱਟ ਦਸ ਤੋਂ ਪੰਦਰਾਂ ਬੰਦੇ ਚਾਹੀਦੇ ਆ ਜੀ।
ਹੂੰ
ਮੋਟੀ ਤਾਰ ਪੈਣੀ ਹੈ, ਤੁਸੀਂ ਤਾਰ ਆ ਕੇ ਉਰੇ ਦੇਖ ਸਕਦੇ ਹੋ, ਚੈੱਕ ਕਰ ਲਓ, ਤਾਰ ਉਰੇ ਆ ਗਈ ਹੋਈ ਹੈ।
ਓਕੇ, ਤੇ ਹੋ ਜਾਊਗਾ ਸਵੇਰੇ ਕੰਮ?
ਭਾਜੀ, ਡਨ ਹੋ ਗਿਆ ਜੀ ਜਦੋਂ ਮੈਂ ਕਹਿਤਾ।
ਆਸ਼ਵਾਸਨ ਹੈ?
ਇਹ ਇਹ ਭਾਜੀ ਜਿੰਨੇ ਬੰ- ਜਿੰਨੇ ਵੀ ਭੈਣਾਂ ਮੇਰੀਆਂ ਉਰੇ ਬੈਠੀਆਂ ਨਾ, ਇਹਨਾਂ ਸਾਰਿਆਂ ਨੂੰ ਪੁੱਛ ਲਓ ਵੀ ਅਸ਼ਵਨੀ ਨੇ ਅੱਜ ਤੱਕ ਜੋ ਵੀ ਕਿਹਾ ਵੈ ਉਹ ਕ- ਕਰਕੇ ਦਿਖਾਇਆ ਵੈ, ਕੀਤਾ ਵੈ, ਜੋ ਮੈਂ ਕਿਹਾ ਜਾਂ ਜੋ ਐਮਐਲਏ ਸਾਹਿਬ ਨੇ ਕਿਹਾ ਵੈ।
ਜੀ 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 ਜੀ। ਜੀ।
ਠੀਕ ਹੈ, ਉਹ ਕਰਕੇ ਦਿਖਾਇਆ ਵੈ। ਸਵੇਰੇ ਤੁਹਾਡਾ ਕੰਮ ਸ਼ੁਰੂ ਹੋ ਜਾਊਗਾ ਦਸ ਸਵਾ ਦਸ ਵਜੇ ਦੇ ਵਿੱਚ ਵਿੱਚ।
ਚਲੋ, ਬਹੁਤ ਬਹੁਤ ਧੰਨਵਾਦ ਆਸ਼ਵਾਸਨ ਦੇਣ ਦੇ ਲਈ ਤੇ ਲੋਕਾਂ ਦੇ ਨਾਲ ਖੜਨ ਦੇ ਲਈ। ਸੋ ਇਹ ਬਿਲਕੁਲ ਸਾਡੇ ਨਾਲ ਸੀਗੇ ਵਾਰਡ ਨੰਬਰ ਸੋਲਾਂ ਦੇ ਅਸ਼ਵਨੀ, ਜਿਨ੍ਹਾਂ ਆਮ ਆਦਮੀ ਪਾਰਟੀ ਤੋਂ ਪਾਰਸ਼ਦ ਨੇ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਵੇਰੇ ਦਸ ਵਜੇ ਤੱਕ ਲਾਈਟ ਆਏਗੀ, ਪਰ ਸਵਾਲ ਇੱਥੇ ਉੱਠਦਾ ਵਾ ਕਿ ਰਾਤ ਨੂੰ ਇਹ ਲੋਕ, ਇਹ ਜਿੰਨੇ ਵੀ ਲੋਕ ਇੱਥੇ ਇਕੱਠੇ ਹੋਏ ਹੋਏ ਨੇ, ਇਹ ਸੜਕਾਂ ਤੇ ਕੱਟਣਗੇ ਰਾਤ? ਮੰਜੇ ਮੰਜੇ ਮੁੰਜੇ ਤਿਆਰੀਆਂ, ਮੰਜੇ ਲੈ ਕੇ ਇੱਥੇ ਲੇਟਣਗੇ?
ਲੰਗਰ ਵੀ ਆ ਰਿਹਾ।
ਇਹ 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 ਸਵਾਲ ਬੜਾ ਵੱਡਾ ਉੱਠਦਾ ਹੈ। ਆ ਉਹ ਦੇਖ ਸਕਦੇ ਹੋ, ਮੁਰਦਾਬਾਦ ਦੇ ਨਾਰੇ ਲਾਏ ਜਾ ਰਹੇ ਆ ਮਹਿਲਾਵਾਂ ਦੇ ਵੱਲੋਂ। ਲਾਈਨ ਦੇ ਵਿੱਚ ਖੜੀਆਂ ਹੋਈਆਂ ਮਹਿਲਾਵਾਂ ਦੇਖ ਸਕਦੇ ਹੋ, ਰਸਤਾ ਬੰਦ ਕਰਕੇ ਲਾਈਨ ਦੇ ਵਿੱਚ ਖੜੀਆਂ ਮਹਿਲਾ ਤੰਗ ਪਰੇਸ਼ਾਨ ਨੇ। ਲਾਈਟ ਨਹੀਂ ਆ ਰਹੀ, ਪਾਣੀ ਨਹੀਂ ਹੈਗੀ, ਖਾਣ ਪੀਣ ਨੂੰ ਕੁਝ ਨਹੀਂ ਹੈਗਾ। ਜਿਹੜੇ ਸੇਵਕ, ਸਮਾਜ ਸੇਵਕ ਨੇ, ਦੂਜੇ ਕੌਂਸਲਰ ਵਾਰਡ ਤੋਂ ਨੇ, ਉਹ ਆ ਰਹੇ ਨੇ ਇੱਥੇ ਸੇਵਾ ਕਰਨ ਲਈ। ਕੀ ਅੱਜ ਤੁਸੀਂ ਰਾਤ ਸਵੇਰੇ ਦਸ ਵਜੇ ਲਾਈਟ ਆਣੀ?
ਸਵੇਰੇ ਸਵੇਰੇ ਦਸ ਵਜੇ ਲਾਈਟ ਆਣੀ, ਇੱਥੇ ਬਤੀਤ ਕਰੋਗੇ ਰਾਤ?
ਹਾਂਜੀ, ਬਿਲਕੁਲ ਕਰਾਂਗੇ, ਜਦ ਤੱਕ ਸਾਡੇ ਅੱਛੀ ਤਰ੍ਹਾਂ ਪੂਰੇ।
ਆ ਆ ਤੁਸੀਂ ਕੀ ਪੱਖਾ ਚੱਲਣ ਵਾਸਤੇ ਲਿਆਏ?
ਬੈਠਾਂਗੇ, ਬੈਠਣ ਵਾਸਤੇ ਅਸੀਂ ਬੈਠ ਜਾਂਗੇ ਇੱਥੇ, ਧਰਨੇ ਲਗਾ ਕੇ ਬੈਠ ਜਾਂਗੇ।
ਉਹ ਤਾਂ ਉਹ ਤਾਂ ਕਹਿੰਦੇ ਇਹਨਾਂ ਘਰ ਮਹੱਲੇ 'ਚ ਲਾਈਟ ਹੈਗੀ ਹੈ, ਤਾਂ ਇਹ ਇਹ ਆਪ ਹੀ ਨਹੀਂ ਆ ਰਹੀ।
ਪਹਿਲਾਂ ਆਈ ਹੈ, ਪੰਦਰਾਂ ਮਿੰਟ ਪਹਿਲਾਂ, ਉਹ ਵੀ ਜਈ ਕੋਲ ਖੜਾ ਸੀ ਤਾਂ ਲਾਈਟ ਆਈ ਹੈ। ਤੁਸੀਂ ਚੱਲੋ, ਅੱਧੇ ਘਰਾਂ ਦੇ ਫਿਊਜ਼ ਉੱਡੇ ਹੋਏ ਆ।
ਅੱਧੇ ਘਰਾਂ 'ਚ ਹੈ ਨਹੀਂ, ਅੱਧੇ ਘਰਾਂ 'ਚ ਹੈਗੀ, ਅੱਧੇ ਘਰਾਂ 'ਚ ਹੈ ਨਹੀਂ।
ਉਹ ਤਾਂ ਕਹਿੰਦੇ ਲਾਈਟ ਆ ਗਈ ਹੈ, ਮੇਰਾ ਪਰਿਵਾਰ ਹੈ ਮੇਰਾ, ਕਹਿੰਦੇ ਪਰਿਵਾਰ ਹੈ ਮੇਰਾ।
ਆਉਂਦੇ ਪਰਿਵਾਰ ਇੱਥੇ ਕਿਉਂ ਨਹੀਂ ਆਏ? ਅਸੀਂ ਅਸੀਂ ਕਿਉਂ ਨਹੀਂ ਬੈਠੇ?
ਅਸੀਂ ਪੰਜ ਵਜੇ ਦੇ ਬੈਠੇ ਆ, ਉਹ ਕਿਉਂ ਗੱਲ ਕਰਦਾ ਪਿਆ ਸਾਡੇ ਕੋਲ? ਜੇ ਪਰਿਵਾਰ ਹੈ ਕਿ ਸਾਡੇ ਕੋਲ ਆਵੇ।
ਜੇਕਰ ਲਾਈਟ ਹੁੰਦੀ ਨਾ ਤਾਂ ਅਸੀਂ ਇੱਥੇ ਨਹੀਂ ਆਣਾ ਸੀਗਾ।
ਇਹ ਕਹਿੰਦਾ ਉਹ ਪਰਿਵਾਰ ਹੈ, ਕੀ ਉਹ ਚੱਲ ਕੇ ਇੱਥੇ ਨਹੀਂ ਆ ਸਕਦਾ? ਇੰਨਾ ਵੱਡਾ ਪਰਿਵਾਰ ਖੜਾ ਹੈ, ਉਹ ਕਹਿੰਦਾ ਪਰਿਵਾਰ ਹੈ।
ਕੁਝ ਸਿਆਸੀ ਲੋਕ ਵਿੱਚ ਵੜੇ ਹੋਏ ਨੇ।
ਕਿਹੜੇ ਸਿਆਸੀ ਹੈ?
ਇਹ ਸਾਰੇ ਸਿਆਸੀ ਨੇ, ਇਹ ਸਾਰੇ ਸਿਆਸੀ ਹੈ।
ਇੱਕ ਮਿੰਟ, ਇੱਕ ਮਿੰਟ।
ਉਹ ਸਿਆਸੀ ਨਹੀਂ, ਉਹ ਫੈਮਿਲੀ ਹੈ।
ਪਹਿਲਾਂ ਸਿਆਸਤਦਾਨਾਂ ਤੋਂ ਡਰਦੇ ਨੇ ਇਹ। ਆਓ ਨਾ ਤੁਸੀਂ ਇੱਥੇ, ਸਿਆਸਤ ਵਾਲੇ ਤੁਹਾਨੂੰ ਕੀ ਕਹਿਣ ਲੱਗੇ ਨੇ, ਮੈਨੂੰ ਦੱਸੋ।
ਅਗਰ ਤੁਸੀਂ ਸਹੀ ਹੋ ਤਾਂ ਤੁਹਾਨੂੰ ਡਰ ਕਾਹਦਾ? ਤੁਹਾਨੂੰ ਡਰ ਕਾਹਦਾ? ਅਗਰ ਤੁਸੀਂ ਸਿਆਸੀ ਕਹਿ ਰਹੇ ਹੋ, ਅਗਰ ਤੁਹਾਡੇ 'ਚ ਕੋਈ ਕਮੀ ਹੈ, ਤੁਸੀਂ ਤਾਂ ਹੀ ਨਹੀਂ ਸਾਹਮਣੇ ਆ ਰਹੇ।
ਅੱਜ ਕਹਿੰਦੇ ਸਵੇਰੇ ਦਸ ਵਜੇ ਲਾਈਟ ਆਊਗੀ ਹੁਣ।
ਅਸੀਂ ਇੱਥੇ ਬੈਠੇ, ਅਸੀਂ ਇੱਥੇ ਬੈਠੇ ਆ।
ਕੀ ਬੈਠੋਗੇ?
ਜਾਣਾ ਨਹੀਂ ਆ।
ਕਹਿੰਦੇ ਲਾਈਟ ਤਾਂ ਆ ਚੁੱਕੀ ਹੋਈ ਹੈ।
ਲਾਈਟ ਆ ਗਈ, ਪੰਜ ਮਿੰਟ ਆਂਦੀ ਹੈ, ਉਹ ਜੇਈ ਖੜਾ ਤਾਂ ਲਾਈਟ ਨਹੀਂ ਜਾ ਰਹੀ।
ਕਹਿੰਦੇ ਲਾਈਟ ਆਊਗੀ, ਕਹਿੰਦੇ ਸਾਰੇ ਜਈ ਅਧਿਕਾਰੀ ਬਿਜ਼ੀ ਸੀਗੇ।
ਸਾਰੇ ਬਿਜ਼ੀ ਸੀਗੇ, ਅਸੀਂ ਅਸੀਂ ਇੱਥੋਂ ਨਹੀਂ ਹਿੱਲਣਾ ਨਹੀਂ।
ਬੇਟਾ,
ਕੋਈ ਬਿਜ਼ੀ ਨਹੀਂ ਸੀ।
ਕੋਈ ਬਿਜ਼ੀ ਨਹੀਂ ਹੈ।
ਅਸੀਂ ਧਰਨਾ ਚੁੱਕਾਂਗੇ, ਲਾਈਟ ਬੰਦ, ਪਾਣੀ ਬੰਦ। ਚਾਰ ਦਿਨ ਹੋ ਗਏ ਪਾਣੀ ਨਹੀਂ ਆਇਆ ਸਾਡੇ।
ਇਹ ਸਿਰਫ ਲਾਈਟ ਦਸ ਮਿੰਟ ਲਈ ਆ ਕੇ ਛੇ ਘੰਟੇ ਲਾਈਟ ਨਹੀਂ ਆਉਂਦੀ।
ਪਵਾ ਵੀ ਦਿਓ, ਕਿਹੜਾ ਕੰਮ ਹੈ ਬਿਜਲੀ ਦਾ ਜਿਹੜਾ ਰਾਤੀ ਨਹੀਂ ਹੁੰਦਾ?
ਸਿਰਫ ਲਾਈਟ ਆਇਆ।
ਤਾਰ ਜੇ ਤੁਸੀਂ ਕਹਿੰਦੇ ਹੋ ਮੰਗਾਤੀ ਹੈ ਤੇ ਤੁਸੀਂ ਪਵਾ ਦਿਓ।
ਬਿਲਕੁਲ, ਲੋਕਾਂ ਦੇ ਵਿੱਚ ਰੋਸ ਹੈ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿਸ ਤਰ੍ਹਾਂ ਟ੍ਰੈਫਿਕ ਜੰਮ।
ਇੱਕ ਬੰਦਾ ਬਿਮਾਰ ਪਿਆ ਇੱਕ ਇੱਕ ਘਰ ਦੇ ਵਿੱਚ, ਕੱਲੇ ਕੱਲਾ ਘਰ ਜਾ ਕੇ ਦੇਖੋ ਤੁਸੀਂ, ਬੱਚੇ ਤਾਂ ਬਿਲਕਦੇ ਪਏ ਆ। ਪਾਣੀ ਕਿੱਦਾਂ ਮਿਲ ਜੂਗਾ ਜੀ ਲੋਕਾਂ ਨੂੰ? ਪਾਣੀ ਕਿੱਥੋਂ ਮਿਲਦਾ? ਹੱਥ ਸਾਨੂੰ ਪਾਣੀ ਨਹੀਂ ਹੈਗਾ। ਨਿਆਣੇ ਕੀ ਕਿੱਦਾਂ?
ਜਿਹੜੇ ਬੱਚੇ ਵੀ ਨਾਲ ਨੇ।
ਬਿਲਕੁਲ ਦੇਖੋ, ਲਾਈਨਾਂ 'ਚ ਲੱਗੇ ਨੇ।
ਬੱਚੇ ਵੀ ਨਾਲ ਆ, ਬੱਚੇ ਵੀ ਆ।
ਉਹ ਦੇਖ ਸਕਦੇ ਹੋ ਮਾਸੂਮ, ਇਹਨਾਂ ਮਾਸੂਮ ਬੱਚਿਆਂ ਦਾ ਕੀ ਕਸੂਰ ਹੈ? ਆ ਜਿਹੜੇ ਬੱਚੇ ਜਿਹੜੇ ਕੀ ਆ ਨੀਂਦ ਦੇ ਵਿੱਚ ਝੂਲਦੇ ਹੋਏ ਨਜ਼ਰ ਆ ਰਹੇ ਨੇ। ਆ ਦੇਖ ਸਕਦੇ ਹੋ ਬਾ- ਮਾਸੂਮ ਬੱਚੇ ਦਾ ਹੁਣੀ ਉੱਠਿਆ ਬੱਚਾ। ਗਰਮੀ ਦੇ ਹਾਂ ਗਰਮੀ ਫਿਰ ਤੋਂ ਸ਼ੁਰੂ ਹੋਣੀ ਸ਼ੁਰੂ ਹੋ ਗਈ ਹੋਈ ਹੈ। ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹਾਲਾਤ ਬੱਚੇ ਦੇ ਬਣੇ ਆ। ਮੈਮ, ਕਿੱਥੋਂ ਆਏ ਤੁਸੀਂ?
ਲੁਧਿਆਣੇ ਤੋਂ।
ਮਹੱਲੇ ਦੇ ਹੀ ਹੋ?
ਹਾਂਜੀ।
ਜਾਂ ਕਿਸ ਤਰ੍ਹਾਂ ਦੇ ਹਾਲਾਤ ਹੋਏ ਹੋਏ ਨੇ?
ਲਾਈਟ, ਪਾਣੀ ਕੁਝ ਵੀ ਨਹੀਂ ਹੈਗਾ।
ਅੱਛਾ।
ਬਹੁਤ ਪਰੇਸ਼ਾਨ ਆਪਾਂ ਸਾਰੇ।
ਹਾਂ, ਕਿੰਨੇ ਕੁ ਦਿਨ ਹੋ ਗਏ ਲਾਈਟ ਨਾ ਆਈ ਹੋਈ?
ਤਿੰਨ ਚਾਰ ਦਿਨ ਹੋ ਚੁੱਕੇ ਆ।
ਤਿੰਨ ਚਾਰ ਦਿਨ?
ਹਾਂਜੀ।
ਬਤੀਤ ਕਿੱਦਾਂ ਕਰ ਲਏ ਤੁਸੀਂ ਤਿੰਨ ਚਾਰ ਦਿਨ?
ਹਾਂ।
ਬਤੀਤ ਕਿੱਦਾਂ ਕਰ ਲਏ ਤੁਸੀਂ ਤਿੰਨ ਚਾਰ ਦਿਨ?
ਸਾਰੇ ਕਰ ਰਹੇ ਆ, ਸਾਰੇ ਦੇ ਨਾਲ ਖੜੇ ਆਪਾਂ।
ਭਾਜੀ, ਸਵੇਰੇ ਕੰਮ ਕਰਨ ਤੇ ਜਾਣ ਦੀ ਦਿੱਕਤ ਨਹੀਂ ਹੋਏਗੀ?
ਹੁੰਦੀ ਆ।
ਉਹਨੇ ਕਿਹਦਾ ਅ, ਪਾਣੀ ਸੇਵ ਕਰਕੇ ਰੱਖਿਆ ਹੋਇਆ ਸੀ ਪਹਿਲੇ ਦੋ ਤਿੰਨ ਦਿਨਾਂ ਤੋਂ?
ਬਸ ਥੋੜਾ ਥੋੜਾ ਯੂਜ਼ ਕਰ ਰਹੇ ਆ।
ਥੋੜਾ ਥੋੜਾ ਯੂਜ਼ ਕਰ ਰਹੇ ਹੋ। ਅੱਛਾ, ਬੱਚੇ ਨੂੰ ਕਿੰਨੀ ਪਰੇਸ਼ਾਨੀ ਆ ਰਹੀ ਹੈ?
ਦੇਖ ਲਓ, ਤੁਹਾਡੇ ਸਾਹਮਣੇ ਹੀ ਆ।
ਬਿਲਕੁਲ, ਇਹ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਕਿੰਨਾ ਕੁ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਅੱਛਾ, ਕਿਹਾ ਜਾ ਰਿਹਾ ਕੋਈ ਸਿਆਸੀ ਬੰਦੇ ਨਾਲ ਜੁੜੇ ਨੇ।
ਭਾਈ ਸਾਹਿਬ, ਕੀ ਸਾਡੇ ਭਰਾ ਕਰਕੇ ਆ ਗਿਆ?
ਦੇਖੋ, ਦੇਖੋ, ਮੇਰੀ ਗੱਲ ਸੁਣੋ।
ਦੋ ਵਜੇ ਦਾ ਸਾਡੇ ਨਾਲ ਬੈਠਾ। ਕੀ ਇਹ ਸਿਆਸੀ ਕਰਕੇ ਬੈਠਾ?
ਜੇ ਓਪੋਜੀਸ਼ਨ ਸਟਰੋਂਗ ਨਹੀਂ ਹੋਊਗੀ ਤੇ ਲੋਕਾਂ ਦੇ ਮਸਲੇ ਕਿੱਦਾਂ ਹੱਲ ਹੋਣਗੇ?
ਇਹ ਇਹ ਸਾਡੀ
ਸਿਆਸੀ ਚਾਲ ਹੈ।
ਮੈਂ ਕਾਂਗਰਸ ਤੋਂ ਆ ਜੀ, ਮੈਂ ਡੀਸੀਸੀ ਦੀ ਵਾਈਸ ਪ੍ਰੈਜ਼ੀਡੈਂਟ ਆ, ਠੀਕ ਹੈ। ਇਹਦਾ ਮਤਲਬ ਮੈਨੂੰ ਵੀ ਤੁਸੀਂ, ਮੈਂ ਸਿਆਸੀ ਚਾਲ ਹੈ, ਮੇਰੇ ਪਰਿਵਾਰ ਸਾਰਾ ਬੈਠਾ ਹੈ, ਇੱਕ ਇੱਕ ਨੂੰ ਪੁੱਛ ਲਓ ਵੀ ਕੀ ਦਿੱਕਤ ਹੈ ਔਰ ਕੀ ਹੈ। ਅਸੀਂ ਹਰ ਟਾਈਮ ਇੱਕ ਦੂਜੇ ਨਾਲ ਖੜੇ ਆ। ਇਹ ਪਰਿਵਾਰ ਹੈ, ਇੱਥੇ ਸਿਆਸਤ ਵਾਲੀ ਕੋਈ ਗੱਲ ਨਹੀਂ ਹੈਗੀ।
ਕੰਮ ਨਹੀਂ ਹੈਗਾ।
ਇਹ ਗਲਤ ਗੱਲ ਹੈ ਵੀ ਜਿਹੜੀ ਗੱਲ ਕਰ ਰਹੇ ਕਿ ਸਿਆਸਤ ਵਾਲੀ। ਤੁਸੀਂ ਬੋਲੋ, ਤੁਸੀਂ ਦੱਸੋ, ਮੈਨੂੰ ਦੱਸੋ ਕੀ।
ਹਾਂਜੀ, ਬੜੇ ਪਰੇਸ਼ਾਨੀ ਹੈ ਜੀ। ਜਦੋਂ ਤਾਂ ਵੋਟਾਂ ਹੁੰਦੀਆਂ ਨੇ ਉਦੋਂ ਅਸੀਂ ਇਹਨਾਂ ਦੇ ਮਾਵਾਂ ਵੀ ਹੁੰਦੇ ਆ, ਅਸੀਂ ਭੈਣਾਂ ਵੀ ਹੁੰਦੇ ਹਾਂ, ਹੱਥ ਜੋੜ ਜੋੜ ਕੇ ਸਾਡੇ ਪੈਰੀਂ ਹੱਥ ਵੀ ਲਾਉਂਦੇ ਆ। ਹੁਣ ਇਸ ਟਾਈਮ ਅਸੀਂ ਇੰਨੀ ਦਿੱਕਤ ਵਿੱਚ ਆ, ਹੁਣ ਕੀ ਸਰਦਾਰ ਦ- ਦਲਜੀਤ ਸਿੰਘ ਭੋਲਾ ਜੀ ਨੂੰ ਨਹੀਂ ਪਤਾ ਲੱਗਿਆ ਕਿ ਪਬਲਿਕ ਕਿੰਨੀ ਪਰੇਸ਼ਾਨ ਆ, ਜਾਂ ਅਸ਼ਵਨੀ ਗੋਬੀ ਜੀ ਨੂੰ ਨਹੀਂ ਪਤਾ ਲੱਗਿਆ? ਤੇ ਵੋਟਾਂ ਟਾਈਮ ਇਹਨਾਂ ਨੂੰ ਪਬਲਿਕ ਦੀ ਯਾਦ ਆਉਂਦੀ, ਤਾਂ ਅੱਜ ਕ- ਅਸੀਂ ਪੰਜ ਘੰਟੇ ਹੋ ਗਏ ਘੱਟੋ ਘੱਟ ਪਹਿਲਾਂ ਉੱਧਰ ਗਾਰੇ 'ਚ ਬੈਠੇ ਰਹੇ ਆ। ਸਾਡੇ ਘਰਾਂ 'ਚ ਪਾਣੀ ਨਹੀਂ, ਫਰਿੱਜਾਂ ਸਾਡੇ ਸਬਜ਼ੀਆਂ 'ਚ ਹਰ ਇੱਕ ਚੀਜ਼ ਸਾਡੀ ਖਰਾਬ ਹੋ ਗਈ, ਉੱਲੀ ਪੈ ਚੁੱਕੀ ਆ, ਸਾਡੇ ਪੀਣ ਤੱਕ ਪਾਣੀ ਨਹੀਂ ਹੈਗੀ।
ਅੱਛਾ ਅੱਛਾ, ਦੋ ਹਜ਼ਾਰ ਸਤਾਈ ਦੇ ਵਿੱਚ ਅ, ਕਹਿੰਦੇ ਸਰਕਾਰ ਆ ਰਹੀ ਹੈ।
ਅੱਛਾ, ਕਿਹਦੀ?
ਆਮ ਆਦਮੀ ਪਾਰਟੀ।
ਨਹੀਂ ਆਈ।
ਭਾਜੀ, ਕਿੱਥੋਂ ਨਜ਼ਰ ਆ ਰਹੀ ਤੁਹਾਨੂੰ? ਆ ਤਿੰਨ ਸਾਲ ਕੱਟੇ, ਸਾਢੇ ਤਿੰਨ ਸਾਲ ਕੱਟੇ ਆ।
ਏਦਾਂ ਦੇ ਹਾਲਾਤ 'ਚ ਆਊਗੀ?
ਆ ਜੁੜੇ ਭਾਈ, ਮਹਾ ਨਕੰਮੀ ਸਰਕਾਰ, A to Z ਮਹਾ ਨਕੰਮੀ।
ਆ ਦੇਖ ਵੀਰੇ,
ਉਹਦੀ ਵਜ੍ਹਾ ਕਾਦੀ ਕਾਦੀ ਭਾਈ?
ਆ ਦੇਖ ਵੀਰੇ, ਆ ਦੇਖ।
ਆ ਦੇਖੋ, ਥੱਲੋਂ ਕੋਈ ਲੋਕੀ ਏਦਾਂ ਵੜਦੇ, ਅਸੀਂ ਏਦਾਂ ਵੜਦੇ, ਅਸੀਂ ਏਦਾਂ ਵੜਦੇ ਆ ਭਾਜੀ, ਅਸੀਂ ਏਦਾਂ ਵੜਦੇ ਆ।
ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ,
ਹੋਰ ਕੀ ਕਹੋਗੇ? ਸਰਕਾਰ ਆ ਰਹੀ ਹੈ ਭਾਈ।
ਸਰਕਾਰ।
ਸੱਤ ਪੁਸ਼ਤਾਂ ਵਾਸਤੇ ਨਾ ਸੋਚੇ, ਸਤਾਈ ਤੇ ਬਹੁਤ ਦੂਰ ਆ, ਅਗਲੇ ਸਤਾਈ ਵਾਰੀ ਨਾ ਸੋਚਣ।
ਬਿਲਕੁਲ, ਲੋਕਾਂ ਦੇ ਵਿੱਚ ਰੋਸ ਹੈ, ਬਹੁਤ ਜ਼ਿਆਦਾ ਗੁੱਸਾ ਹੈ, ਕ੍ਰੋਧ ਹੈ। ਚਾਰ ਦਿਨ ਤੋਂ ਲਾਈਟ ਨਹੀਂ, ਖਾਣਾ ਨਹੀਂ, ਪੀਣਾ ਨਹੀਂ, ਛੋਟੇ ਛੋਟੇ ਬੱਚੇ ਪਾਣੀ ਨੂੰ ਤਰਸ ਰਹੇ ਨੇ, ਲਾਈਟ ਹੈ ਨਹੀਂ।
ਛੋਟੇ ਛੋਟੇ ਬੱਚੇ ਕਵਰ ਕਰ ਲਓ।
ਆ ਦੇਖ ਸਕਦੇ ਹੋ ਛੋਟੇ ਛੋਟੇ ਬੱਚੇ, ਅੱਗੇ ਤੁਹਾਨੂੰ ਦਿਖਾਣਾ ਵਾ ਤਸਵੀਰ, ਛੋਟੇ ਛੋਟੇ ਬੱਚੇ ਤੇ ਮੈਮ ਪਲੀਜ਼ ਥੋੜਾ ਸਾਈਡ ਦਿਓ। ਛੋਟੇ ਛੋਟੇ ਬੱਚੇ ਨੇ ਇੱਥੇ ਖੜੇ ਹੋਏ, ਛੋਟੇ ਛੋਟੇ ਬੱਚੇ ਤੁਹਾਨੂੰ ਦਿਖਾਵਾਂਗਾ, ਮਾਸੂਮ ਚਿਹਰੇ। ਇਹਨਾਂ ਦਾ ਕੀ ਕਸੂਰ ਹੈ? ਇਹਨਾਂ ਦਾ ਕੀ ਕਸੂਰ ਹੈ ਵਿਚਾਰਿਆਂ ਦਾ? ਇਹ ਕੀ ਕਸੂਰ ਹੈ ਵਿਚਾਰਿਆਂ ਦਾ? ਆਹ ਦੇਖ ਸਕਦੇ ਹੋ। ਕੀ ਨਾਮ ਹੈ ਬੇਟਾ ਤੁਹਾਡਾ?
ਖੁਸ਼ੀ।
ਖੁਸ਼ੀ, ਕੀ ਹੋ ਗਿਆ ਤੁਹਾਨੂੰ, ਤੁਸੀਂ ਇੱਥੇ ਖੜੇ ਹੋ?
ਪਤਾ ਨਹੀਂ।
ਲੈ, ਕੀ ਹੋ ਗਿਆ, ਕੀ ਹੋ ਗਿਆ?
ਅਹ ਭਾਜੀ, ਚਾਰ ਦਿਨ ਹੋ ਗਏ। ਅਸੀਂ ਇੰਨੇ ਕੁ ਪਿਛਲੇ ਵੀਹ ਦਿਨਾਂ ਤੋਂ ਤਾਂ ਜ਼ਿਆਦਾ ਤੇ ਚਾਰ ਦਿਨਾਂ ਤੋਂ ਤਾਂ ਬਹੁਤ ਪਰੇਸ਼ਾਨ ਆ। ਲਾਈਟ ਦੀ, ਪਾਣੀ ਦੀ ਬਹੁਤ ਦਿੱਕਤ ਹੈ ਇੱਥੇ, ਲਾਈਟ ਤਾਂ ਆਂਦੀ ਨਹੀਂ ਨਾ। ਔਰ ਬੱਚਿਆਂ ਸਭ ਨਾਲ ਗੱਲ ਹੋਈ ਹੈ ਜੀ, ਕੋਈ ਆ ਕੇ ਸੁਣਦਾ ਹੀ ਨਹੀਂ ਹੈਗਾ।
ਕੌਂਸਲਰ ਨਾਲ ਗੱਲਬਾਤ?
ਬੱਚਿਆਂ ਦੇ ਪੇਪਰ ਹੈ, ਲਾਈਟ ਹੈ ਨਹੀਂ, ਕਿਹੜੇ ਵੇਲੇ ਪੜਨਗੇ ਬੱਚੇ? ਤਿਆਰੀ ਕਦੋਂ ਕਰਨਗੇ? ਪੜ੍ਹਾਈ ਇੰਨੀ ਖਰਾਬ ਹੋ ਰਹੀ ਹੈ।
ਅੱਛਾ, ਕੀ ਹੋ ਗਿਆ, ਤੁਸੀਂ ਇੱਥੇ ਖੜੇ ਹੋ?
लाइट ही नहीं है।
ਲਾਈਟ ਹੀ ਨਹੀਂ ਹੈਗੀ? ਕਿੰਨੇ ਦਿਨ ਹੋ ਗਏ?
नो, चार पांच दिन हो गए, लाइट नहीं है।
अच्छा, कैसे गुजारा कर रहे हो फिर आप?
बिन रात को लाइट ही नहीं आती, गर्मी में सोए जाते हैं,
हम्म अच्छा
गर्मी में पड़े रहते हैं, कभी उठ जाते हैं।
अच्छा।
स्कूल वाले ने ऊपर से छुट्टी करी हुई है, पढ़ाई कहाँ से करें, पेपर आने वाले हैं फाइनल।
हम्म
लाइट नहीं होती, बच्चे Ten years old.
ਕਿਤਨੀ ਏਜ ਹੈ ਆਪਕੀ? ਤੇ ਦੇਖ ਲਓ, ਦਸ ਦਸ ਸਾਲ ਦੇ, ਪੰਜ ਪੰਜ ਸਾਲ ਦੇ ਬੱਚੇ ਵੀ ਇੱਥੇ ਮੌਜੂਦ ਨੇ। ਕਿੰਨਾ ਕੁ ਬੇ ਦ- ਅ, ਬੇਦਿਲ ਵਾਲਾ ਜਿਹੜਾ ਕਿ ਹੈ ਅ, ਦਿਲ ਹੋਏਗਾ ਅਧਿਕਾਰੀਆਂ ਦਾ ਕਿ ਛੋਟੇ ਛੋਟੇ ਬੱਚੇ ਵੀ ਇੱਥੇ ਮੌਜੂਦ ਨੇ ਇਸ ਧਰਨੇ ਦੇ ਵਿੱਚ। ਅ, ਸਮਾਂ ਇੰਨਾ ਕੁ ਮਾੜਾ ਆ ਚੁੱਕਾ ਵਾ ਕਿ ਬੱਚਿਆਂ ਨੂੰ ਵੀ ਧਰਨਾ ਦੇ ਉੱਤੇ ਖੜਾ ਅ, ਖੜਨਾ ਪੈ ਰਿਹਾ ਵਾ, ਕਿਉਂਕਿ ਲਾਈਟ ਆ ਨਹੀਂ ਰਹੀ, ਖਾਣਾ ਵੀ ਨਹੀਂ ਹੋ ਰਿਹਾ, ਪੀਣਾ ਨਹੀਂ ਹੋ ਰਿਹਾ, ਨਹਾਣਾ ਨਹੀਂ ਹੋ ਰਿਹਾ। ਬਿਨਾਂ ਪਾਣੀ ਦੇ ਕੌਣ ਕਿੱਦਾਂ ਸਰਵਾਈਵ ਕਰੇਗਾ? ਹਾਲਾਂਕਿ ਇਹ ਬੜੀ ਸ਼ਰਮਨਾਕ ਗੱਲ ਹੈ। ਦੇਖ ਸਕਦੇ ਹੋ ਮਾਸੂਮ ਬੱਚਿਆਂ ਦਾ, ਇਹਨਾਂ ਦਾ ਕੀ ਕਸੂਰ ਹੈ? ਕੀ ਕਸੂਰ ਹੈ ਇਹਨਾਂ ਦਾ ਜੋ ਕਿ ਇਹ ਇੱਥੇ ਖੜੇ ਨੇ? ਇਹ ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ। ਹਾਂਜੀ, ਇੱਥੇ ਪਹਿਲਾਂ ਜਿਹੜੇ ਜਈ ਹੈਗੇ ਨੇ, ਉਹਨਾਂ ਦਾ ਨੇਮ ਹੈਗਾ ਅਬੇ, ਠੀਕ ਹੈ।
ਕੀ ਨਾਮ ਉਹਨਾਂ ਦਾ?
ਹਾਂਜੀ, ਮੈਂ ਨਾ ਉਹਨਾਂ ਨੂੰ ਲਾਸਟ ਵੀਕ ਦੇ ਵਿੱਚ ਕੰਪਲੇਂਟ ਕੀਤੀ ਸੀਗੀ, ਨਾਈਟ ਦੇ ਵਿੱਚ ਸਾਢੇ ਕੁ ਦਸ ਵਜੇ ਹੋਏ ਸੀਗੇ, ਤੇ ਮੈਂ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਸਰ ਸਾਡੇ ਲਾਈਟ ਨਹੀਂ ਹੈਗੀ, ਅਪ ਐਂਡ ਡਾਊਨ ਹੋ ਰਿਹਾ। ਤੇ ਉਹਨਾਂ ਦੀ ਵਰਡਿੰਗ ਮੈਨੂੰ ਇਹ ਸੀਗੀ, ਮੈਨੂੰ ਕਹਿੰਦੇ ਤੂੰ ਕੌਣ ਹੁੰਦੀ ਹੈ ਮੈਨੂੰ ਫੋਨ ਕਰਨ ਵਾਲੀ?
ਰਿਕਾਰਡਿੰਗ ਹੈਗੀ ਤੁਹਾਡੇ ਕੋਲ ਕੋਈ?
ਨੋ।
ਆਪਾਂ ਰਿਟਨ ਲਿਆਏ, ਕੰਪਲੇਂਟ ਲਿਆਏ ਉਹਦੀ।
ਰਿਟਨ ਹੈ, ਰਿਟਨ ਹੈ, don't worry. Even M L A sir ਨੂੰ ਵੀ ਅਸੀਂ ਦੱਸਿਆ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ, ਉਹਨਾਂ ਨੂੰ ਵੀ ਪਤਾ ਹੈ। ਉਹਨਾਂ ਨੇ ਮੈਨੂੰ ਸਾਫ਼ ਹੀ ਗੱਲ ਕਹਿ ਦਿੱਤੀ, ਕਹਿੰਦੇ ਤੂੰ ਕੌਣ ਹੁੰਦੀ ਹੈ ਮੈਨੂੰ ਇੰਨੀ ਗੱਲ ਕਹਿਣ ਵਾਲੀ? ਮੈਂ ਕਿਹਾ ਤੁਹਾਨੂੰ ਸੈਂਸ ਹੈਗੀ ਲੇਡੀਜ਼ ਨਾਲ ਗੱਲ ਕਰਨ ਦੀ? ਪਤਾ ਨਹੀਂ ਉਹਨਾਂ ਨੇ ਜੋ ਵੀ ਸੀਗਾ, ਤੇ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਜੋ ਵੀ ਬਦਤਮੀਜ਼ੀ ਕਰਨੀ ਹੈ ਕਿਸੇ ਮੇਲ ਨਾਲ ਕਰੋ। ਮੈਂ ਕਿਹਾ ਮੈਂ ਤਾਂ ਜਸਟ ਤੁਹਾਨੂੰ ਇੱਕ ਕੰਪਲੇਂਟ ਕੀਤੀ ਹੈ, ਮੈਂ ਤੁਹਾਨੂੰ ਕੁਝ ਕਿਹਾ ਹੀ ਨਹੀਂ। ਉਹਨਾਂ ਦਾ ਉਹ ਲਹਿਜ਼ਾ ਸੀਗਾ ਬੋਲਣ ਦਾ। ਉਹਨਾਂ ਦਾ ਹਮੇਸ਼ਾ ਇਹੀ ਕੰਮ ਹੁੰਦਾ, ਜਾਂ ਤਾਂ ਉਹ ਗੱਲ ਕਰਦੇ ਆ ਜਾਂ ਫਿਰ ਬਲੌਕ ਲਿਸਟ 'ਚ ਪਾਉਂਦੇ ਆ ਸਾਨੂੰ।
ਬਿਲਕੁਲ, ਲਗਾਤਾਰ ਜਿਹੜੇ ਕਿ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਧਰ- ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਲੋਕਾਂ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਵੱਧ ਤੋਂ ਬਦਤਰ ਹੁੰਦੇ ਜਾ ਰਹੇ ਨੇ। ਲਾਈਟ ਘਰੇ ਹੈ ਨਹੀਂ, ਲੋਕ ਸੜਕਾਂ ਤੇ ਨੇ, ਤੇ ਕਿੱਥੇ ਜਾਏਗੇ ਲੋਕ, ਕਿੱਥੇ ਜਾਣਗੇ ਲੋਕ, ਕਿੱਥੇ ਜਾਣਗੇ ਮਾਸੂਮ ਬੱਚੇ, ਕਿੱਥੇ ਜਾਣਗੇ? ਇਹ ਜਿਹੜਾ ਕੀ ਹੈ ਬੜਾ ਵੱਡਾ ਮੁੱਦਾ ਬਣਦਾ ਨਜ਼ਰ ਆ ਰਿਹਾ ਹੈ। ਕੀ ਹੱਲ ਹੋਏਗਾ ਦੋ ਹਜ਼ਾਰ ਸਤਾਈ ਦੇ ਵਿੱਚ? ਕੀ ਪਾਰਟੀ ਦੁਬਾਰਾ ਆ ਪਾਏਗੀ ਕਿ ਨਹੀਂ ਆ ਪਾਏਗੀ? ਇਹ ਆਉਣ ਵਾਲੇ ਸਮੇਂ ਦੇਖਣਾ ਹੋਏਗਾ ਕਿ ਅਸ਼ਵਨੀ ਸ਼ਰਮਾ ਕੰਮ ਕਰਵਾ ਪਾਣਗੇ ਕਿ ਨਹੀਂ ਕਰਵਾ ਪਾਣਗੇ। ਹਾਲਾਂਕਿ ਦਸ ਵਜੇ ਦਾ ਸਮਾਂ ਦਿੱਤਾ, ਵਾਅਦੇ 'ਤੇ ਖਰਾ ਉਤਰ ਪਾਣਗੇ ਕਿ ਨਹੀਂ ਖਰੇ ਉਤਰ ਪਾਣਗੇ, ਇਹ ਕੱਲ ਦਾ ਸਮੇਂ 'ਚ ਦੇਖਣਾ ਹੋਏਗਾ। ਜੁੜੇ ਹੋ Ludhiana Live ਦੇ ਨਾਲ। Ludhiana ਤੋਂ ਯੂਮ ਰਿਪੋਰਟ, ਧੰਨਵਾਦ।